ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ। ਮੈਂ ਕਮਰੇ ਵਿੱਚ ਬੈੱਡ ਤੇ ਪਈ ਚੋਰੀ-ਚੋਰੀ ਰੋਂਦੀ ਸੀ। ਮੇਰਾ ਦਿਲ ਕਰਦਾ ਸੀ ਕਿ ਮੇਰੇ ਸਰੀਰ ਚੋਂ ਜਾਨ ਨਿਕਲ ਜਾਵੇ ਤੇ ਮੈਂ ਇਸ ਦਰਦ ਤੋਂ ਛੁੱਟ ਜਾਵਾਂ। ਜ਼ਿੰਦਗੀ ਨੇ ਮੈਨੂੰ ਕਿੱਦਾਂ ਦੇ ਮੋੜ ਤੇ ਲੈ ਆਂਦਾ ਸੀ। ਰੋਣ ਤੋਂ ਬਿਨਾਂ ਮੇਰੇ ਕੋਲ ਹੋਰ ਕੁਝ ਬਚਿਆ ਹੀ ਨਹੀਂ ਸੀ ਤੇ ਮੇਰੀ ਮਾਂ ਮੈਨੂੰ ਬਾਹਰੋਂ ਆਵਾਜ਼ਾਂ ਮਾਰੀ ਜਾਂਦੀ ਸੀ ਕਿ ਨਿਸ਼ੂ, ਜਲਦੀ ਬਾਹਰ ਆ ਜਾ, ਏਦਾਂ ਦੇ ਖੁਸ਼ੀ ਦੇ ਮੌਕੇ ਤੇ ਕਮਰਿਆਂ ਵਿੱਚ ਲੁਕ ਕੇ ਨਹੀਂ ਬੈਠੀਦਾ, ਜਲਦੀ ਆ ਕੇ ਮੇਰੇ ਨਾਲ ਕੰਮ ਕਰਾ, ਰਿਸ਼ਤੇਦਾਰ ਆਉਣ ਵਾਲੇ ਆ। ਮੈਂ ਮਾਂ ਨੂੰ ਕੀ ਜਵਾਬ ਦਿੰਦੀ ਕਿ ਤੂੰ ਜੋ ਇਹਨਾਂ ਖੁਸ਼ੀਆਂ ਨੂੰ ਮਨਾਉਣੀ ਐ, ਉਹ ਮੇਰੇ ਦੁੱਖਾਂ ਵਿੱਚ ਬਦਲਣ ਵਾਲੀਆਂ, ਕਿਉਂਕਿ ਮੈਂ ਇਹਨਾਂ ਖੁਸ਼ੀਆਂ ਵਿੱਚ ਜ਼ਹਿਰ ਘੋਲਣ ਵਾਲੀ ਸੀ। ਮੇਰੀ ਮਾਂ ਇਸ ਰਿਸ਼ਤੇ ਤੋਂ ਬਹੁਤ ਖੁਸ਼ ਸੀ, ਕਿਉਂਕਿ ਰਿਸ਼ਤਾ ਬਹੁਤ ਅਮੀਰ ਘਰ ਦੇ ਮੁੰਡੇ ਦਾ ਸੀ ਤੇ ਮੁੰਡਾ ਵੀ ਸੋਹਣਾ, ਪੜ੍ਹਿਆ ਲਿਖਿਆ ਡਾਕਟਰ ਸੀ। ਉਹਨੇ ਮੈਨੂੰ ਕਿਤੇ ਵੇਖਿਆ ਸੀ ਤੇ ਪਸੰਦ ਕਰ ਲਿਆ ਸੀ ਤੇ ਫਟਾਫਟ ਰਿਸ਼ਤਾ ਮੇਰੇ ਘਰ ਭੇਜ ਦਿੱਤਾ। ਮੇਰੀ ਮਾਂ ਹੈਰਾਨੀ ਨਾਲ ਕੁਝ ਬੋਲਦੀ ਹੀ ਨਹੀਂ ਸੀ, ਕਿਉਂਕਿ ਅਸੀਂ ਗਰੀਬ ਉਹਨਾਂ ਅਮੀਰਾਂ ਨਾਲ ਰਿਸ਼ਤਾ ਕਿੱਦਾਂ ਜੋੜ ਸਕਦੇ ਸੀ। ਪਰ ਇਹ ਕੋਈ ਸੁਪਨਾ ਨਹੀਂ, ਸੱਚ ਸੀ। ਸੱਚ ਤਾਂ ਮੇਰੇ ਲਈ ਡਾਕਟਰ ਦਾ ਰਿਸ਼ਤਾ ਆਇਆ ਸੀ, ਪਰ ਇਹ ਮੇਰੇ ਲਈ ਖੁਸ਼ਕਿਸਮਤ ਦੀ ਗੱਲ ਨਹੀਂ, ਬਲਕਿ ਮੇਰੇ ਲਈ ਮਰਨ ਦੇ ਬਰਾਬਰ ਸੀ। ਕਾਸ਼ ਇਹ ਰਿਸ਼ਤਾ ਮੇਰੇ ਉਸ ਵੇਲੇ ਆਇਆ ਹੁੰਦਾ ਜਦੋਂ ਮੈਂ ਹੱਸਦੀ ਖੇਡਦੀ ਜ਼ਿੰਦਗੀ ਜਿਉਂਦੀ ਸੀ। ਪਰ ਇੱਕ ਹਫ਼ਤਾ ਪਹਿਲਾਂ ਮੈਨੂੰ ਜੋ ਪਤਾ ਲੱਗਿਆ ਸੀ, ਮੇਰੇ ਅੰਦਰ ਹੀ ਅੱਗ ਲੱਗ ਗਈ ਸੀ। ਇਸ ਹਾਲ ਵਿੱਚ ਮੈਂ ਕਿੱਦਾਂ ਡਾਕਟਰ ਦੇ ਨਾਲ ਵਿਆਹ ਕਰਵਾ ਸਕਦੀ ਸੀ? ਮੈਂ ਕਿੱਦਾਂ ਇੱਕ ਸ਼ਰੀਫ ਇਨਸਾਨ ਨੂੰ ਦੇ ਸਕਦੀ ਸੀ, ਜਦ ਕਿ ਮੇਰੇ ਢਿੱਡ ਵਿੱਚ ਤਾਂ ਕਿਸੇ ਦੀ ਨਜਾਇਜ਼ ਔਲਾਦ ਪਲਦੀ ਸੀ। ਮੈਂ ਗੁੱਸੇ ਨਾਲ ਆਪਣੇ ਢਿੱਡ ਵਿੱਚ ਮੁੱਕੇ ਮਾਰਨੇ ਸ਼ੁਰੂ ਕਰ ਦਿੱਤੇ। ਨਹੀਂ ਚਾਹੀਦੀ ਮੈਨੂੰ ਇਹ ਗੰਦਗੀ, ਕਾਸ਼ ਮੇਰੇ ਢਿੱਡ ਵਿੱਚੋਂ ਨਿਕਲ ਜਾ। ਨਹੀਂ ਚਾਹੀਦਾ ਮੈਨੂੰ ਇਹ ਬੱਚਾ। ਮੈਂ ਰੋਣ ਲੱਗ ਪਈ ਸੀ, ਕਿਉਂਕਿ ਮੇਰੇ ਢਿੱਡ ਵਿੱਚ ਕਿਸੇ ਦੀ ਨਾਜਾਇਜ਼ ਔਲਾਦ ਸੀ। ਉਹ ਮੇਰੇ ਮੁਹੱਲੇ ਵਿੱਚ ਹੀ ਰਹਿੰਦਾ ਸੀ, ਉਹਦਾ ਨਾਮ ਰਾਜ ਸੀ। ਆਉਂਦੇ ਜਾਂਦੇ ਮੈਨੂੰ ਦੇਖਦਾ ਸੀ, ਕਦੀ-ਕਦੀ ਮੈਨੂੰ ਟਿੱਚਰਾਂ ਵੀ ਕਰਦਾ ਸੀ, ਪਰ ਮੈਂ ਉਹਦੇ ਵੱਲ ਧਿਆਨ ਨਹੀਂ ਦਿੰਦੀ ਸੀ, ਕਿਉਂਕਿ ਮੈਂ ਗਲੀ ਦੇ ਅਵਾਰਾ ਮੁੰਡਿਆਂ ਵੱਲ ਧਿਆਨ ਹੀ ਨਹੀਂ ਦਿੰਦੀ ਸੀ। ਮੇਰੀ ਮਾਂ ਨੇ ਹਮੇਸ਼ਾ ਇੰਨੇ ਦੁੱਖ ਦੇਖੇ ਸੀ। ਮੈਂ ਆਪਣੀ ਮਾਂ ਨੂੰ ਇੱਕ ਚੰਗੀ ਜ਼ਿੰਦਗੀ ਦੇਣਾ ਚਾਹੁੰਦੀ ਸੀ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ, ਪਰ ਸਿਰਫ 5 ਸਾਲ ਦੀ ਸੀ ਜਦੋਂ ਮੇਰੇ ਪਾਪਾ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਮੇਰੀ ਮਾਂ ਬਹੁਤ ਰੋਂਦੀ ਸੀ। ਮੈਨੂੰ ਗਲੇ ਲਾ ਕੇ ਰੋਂਦੀ ਤੇ ਕਹਿੰਦੀ ਕਿ ਮੇਰੀ ਬੱਚੀ, ਤੂੰ ਬੜੀ ਬਦਨਸੀਬ ਆ, ਤੇਰੇ ਪਿਓ ਦਾ ਸਹਾਰਾ ਤੇਰੇ ਸਿਰ ਤੋਂ ਖਤਮ ਹੋ ਗਿਆ। ਉਸ ਵਕਤ ਮੈਂ ਇੰਨੀ ਛੋਟੀ ਸੀ ਕਿ ਮੈਨੂੰ ਸਮਝ ਨਹੀਂ ਆਉਂਦੀ ਸੀ। ਮੈਂ ਆਪਣੀ ਮਾਂ ਨੂੰ ਦੇਖਦੀ ਸੀ, ਸਾਰਾ ਘਰ ਰਿਸ਼ਤੇਦਾਰਾਂ ਨਾਲ ਭਰਿਆ ਹੋਇਆ ਸੀ। ਹਰ ਕੋਈ ਮੈਨੂੰ ਲਾਡ ਪਿਆਰ ਕਰਦਾ ਸੀ, ਕੋਈ ਟੌਫੀ ਦਿੰਦਾ ਸੀ, ਕੋਈ ਚਾਕਲੇਟ, ਕੋਈ ਮੈਨੂੰ ਚੁੱਕਦਾ ਸੀ ਤੇ ਕੋਈ ਬਾਹਰ ਘੁਮਾਉਣ ਲੈ ਜਾਂਦਾ ਸੀ। ਪਤਾ ਨਹੀਂ ਕਿਉਂ ਮੰਮੀ ਰੋਂਦੀ ਸੀ, ਪਰ ਮੈਂ ਬੜੀ ਖੁਸ਼ ਸੀ, ਕਿਉਂਕਿ ਮੈਨੂੰ ਇੰਨਾ ਖਾਣ ਨੂੰ ਮਿਲ ਰਿਹਾ ਸੀ, ਨਾਲ ਘੁੰਮਣ ਦੇ ਲਈ ਵੀ ਲੈ ਕੇ ਜਾਂਦੇ ਸੀ। ਪਰ ਮੈਨੂੰ ਕੀ ਪਤਾ ਸੀ ਕਿ ਇਹ ਸਭ ਕੁਝ ਥੋੜ੍ਹੇ ਟਾਈਮ ਦੇ ਲਈ ਆ। ਹੌਲੀ ਹੌਲੀ ਰਿਸ਼ਤੇਦਾਰ ਆਉਣੇ ਘਟ ਗਏ ਤੇ ਮੈਨੂੰ ਟੌਫੀਆਂ ਤੇ ਹੋਰ ਚੀਜ਼ਾਂ ਮਿਲਣੀਆਂ ਬੰਦ ਹੋ ਗਈਆਂ ਸੀ। ਸਾਡਾ ਘਰ ਸੁੰਨਾ ਹੋ ਗਿਆ ਸੀ। ਮੈਂ ਤੇ ਆਪਣੀ ਮਾਂ ਕੋਲੋਂ ਪੁੱਛਦੀ ਸੀ ਕਿ ਮੰਮੀ, ਪਾਪਾ ਘਰ ਕਿਉਂ ਨਹੀਂ ਆਉਂਦੇ? ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਹੁੰਦੇ ਸੀ, ਕਹਿੰਦੀ ਸੀ ਕਿ ਤੇਰੇ ਪਾਪਾ ਹੁਣ ਕਦੀ ਵੀ ਨਹੀਂ ਆ ਸਕਦੇ, ਉਹ ਬਹੁਤ ਦੂਰ ਆਸਮਾਨ ਵਿੱਚ ਚਲੇ ਗਏ ਆ। ਜੋ ਇੱਕ ਚਮਕਦਾ ਹੋਇਆ ਤਾਰਾ, ਉਹ ਤੇਰੇ ਪਾਪਾ, ਉੱਥੇ ਬੈਠ ਕੇ ਤੇਰੇ ਪਾਪਾ ਤੈਨੂੰ ਦੇਖਦੇ ਆ। ਤਾਂ ਮੈਂ ਆਪਣੀ ਮਾਂ ਨਾਲ ਜਿੱਦ ਕਰਦੀ ਸੀ ਕਿ ਮਾਂ, ਮੈਨੂੰ ਮੇਰੇ ਪਾਪਾ ਦੇ ਘਰ ਵਿੱਚ ਰਹਿਣਾ, ਦੂਰ ਅਸਮਾਨ ਵਿੱਚ ਤਾਰਾ ਬਣ ਕੇ ਨਹੀਂ ਚਾਹੀਦਾ। ਮੈਂ ਪਾਪਾ ਦੇ ਨਾਲ ਖੇਡਦੀ ਸੀ, ਬਹੁਤ ਗੱਲਾਂ ਕਰਦੀ ਸੀ। ਮੇਰੀ ਮਾਂ ਕੁਝ ਕਹਿਣ ਦੀ ਬਜਾਏ ਮੈਨੂੰ ਆਪਣੇ ਨਾਲ ਲਾ ਲੈਂਦੀ ਤੇ ਹੌਲੀ-ਹੌਲੀ ਮੈਂ ਵੱਡੀ ਹੁੰਦੀ ਗਈ। ਮੈਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਹੁਣ ਮੇਰੇ ਪਾਪਾ ਕਦੀ ਵਾਪਸ ਨਹੀਂ ਆਉਣਗੇ। ਰੱਬ ਨੇ ਮੈਨੂੰ ਇਸ ਗੱਲ ਦਾ ਸਬਰ ਦੇ ਦਿੱਤਾ ਸੀ। ਪਾਪਾ ਦੇ ਦੁੱਖ ਵਿੱਚ ਮਾਂ ਬਿਮਾਰ ਰਹਿਣ ਲੱਗ ਪਈ ਸੀ। ਮੇਰੀ ਮਾਂ ਮੈਨੂੰ ਸਕੂਲ ਭੇਜਦੀ ਸੀ ਤੇ ਆਪ ਘਰ ਸਿਲਾਈ ਕਰਕੇ ਦੋਵਾਂ ਮਾਵਾਂ ਧੀਆਂ ਦਾ ਖਰਚਾ ਚੁੱਕਦੀ ਸੀ। ਮੈਨੂੰ ਆਪਣੀ ਮਾਂ ਦਾ ਬੜਾ ਅਹਿਸਾਸ ਸੀ। ਮੈਂ ਉਹਦਾ ਹਰ ਕੰਮ ਆਪਣੇ ਹੱਥਾਂ ਨਾਲ ਕਰਦੀ ਸੀ। ਸਕੂਲ ਤੋਂ ਆਉਣ ਤੋਂ ਬਾਅਦ ਮੈਂ ਰੋਟੀ ਦੁਪਹਿਰ ਦੀ ਬਣਾਉਂਦੀ ਸੀ, ਘਰ ਦੀ ਸਾਰੀ ਸਾਫ਼ ਸਫਾਈ ਕਰਦੀ ਸੀ, ਸ਼ਾਮ ਦੀ ਰੋਟੀ ਵੀ ਮੈਂ ਹੀ ਬਣਾਉਂਦੀ ਸੀ। ਹੌਲੀ-ਹੌਲੀ ਮੈਂ 20 ਸਾਲ ਦੀ ਹੋ ਗਈ। ਮੈਂ ਬਹੁਤ ਕਮਜ਼ੋਰ ਸੀ, ਪਰ ਮੈਂ ਸੋਹਣੀ ਸੀ। ਮੇਰੇ ਨੈਣ ਨਕਸ਼ ਮੇਰੀ ਮਾਂ ਵਰਗੇ ਸੀ। ਮੇਰੀਆਂ ਵੱਡੀਆਂ ਤੇ ਮੋਟੀਆਂ ਅੱਖਾਂ ਸੀ। ਮੈਨੂੰ ਹਰ ਕੋਈ ਵੇਖ ਕੇ ਦੇਖਣ ਦੀ ਇੱਛਾ ਕਰਦਾ ਸੀ, ਪਰ ਮੈਂ ਕਦੀ ਆਪਣੇ ਆਪ ਨੂੰ ਇੱਦਾਂ ਫੀਲ ਨਹੀਂ ਹੋਣ ਦਿੱਤਾ ਸੀ। ਹਮੇਸ਼ਾ ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖਿਆ ਸੀ। ਫਿਰ ਇੱਕ ਉਹ ਮਨਹੂਸ ਦਿਨ ਆਇਆ ਜਦੋਂ ਮੈਂ ਕਾਲਜ ਤੋਂ ਵਾਪਸ ਆਉਂਦੀ ਸੀ ਤੇ ਬਹੁਤ ਜ਼ਿਆਦਾ ਮੀਂਹ ਪੈਂਦਾ ਸੀ। ਜਿਸ ਆਟੋ ਵਿੱਚ ਬੈਠ ਕੇ ਮੈਂ ਆ ਰਹੀ ਸੀ, ਉਹ ਆਟੋ ਰਸਤੇ ਵਿੱਚ ਖਰਾਬ ਹੋ ਗਿਆ। ਮੇਰੇ ਕੋਲ ਤੁਰਨ ਦੇ ਇਲਾਵਾ ਹੋਰ ਕੋਈ ਰਸਤਾ ਨਹੀਂ ਸੀ। ਮੈਂ ਫਟਾਫਟ ਤੁਰ ਕੇ ਘਰ ਵੱਲ ਨੂੰ ਜਾਂਦੀ ਸੀ। ਥਾਂ-ਥਾਂ ਤੇ ਪਾਣੀ ਖੜ੍ਹਾ ਸੀ। ਮੇਰੇ ਸਾਰੇ ਕੱਪੜੇ ਭਿੱਜ ਗਏ ਸੀ। ਮੇਰੀ ਚੁੰਨੀ ਵੀ ਭਿੱਜ ਗਈ ਸੀ। ਸਰੀਰ ਨੂੰ ਲੁਕਾਉਣ ਲਈ ਮੇਰੇ ਕੋਲ ਹੋਰ ਕੋਈ ਕੱਪੜਾ ਵੀ ਨਹੀਂ ਸੀ। ਲੋਕਾਂ ਦੀਆਂ ਨਜ਼ਰਾਂ ਮੇਰੇ ਉੱਤੇ ਪੈਂਦੀਆਂ ਸੀ। ਫਿਰ ਵੀ ਮੈਂ ਕਿਸੇ ਤਰ੍ਹਾਂ ਆਪਣੇ ਆਪ ਨੂੰ ਲੁਕੋਇਆ ਤੇ ਘਰ ਵੱਲ ਜਾ ਰਹੀ ਸੀ। ਆਪਣੀ ਗਲੀ ਵਿੱਚ ਗਈ ਹੀ ਸੀ ਕਿ ਗਲੀ ਦਾ ਉਹੀ ਅਵਾਰਾ, ਜਿਹਦਾ ਨਾਮ ਰਾਜ ਸੀ, ਉਹ ਮੇਰੇ ਨਾਲ ਤੁਰਨ ਲੱਗਾ ਤੇ ਗਾਣੇ ਗਾਉਣ ਲੱਗਾ। ਮੈਂ ਹੋਰ ਵੀ ਜ਼ਿਆਦਾ ਤੇਜ਼ ਤੁਰਨ ਲੱਗ ਪਈ ਸੀ, ਪਰ ਉਹ ਮੇਰੇ ਨਾਲ-ਨਾਲ ਤੁਰਨ ਲੱਗ ਪਿਆ। ਅਗਲੀ ਹਰਕਤ 'ਤੇ ਤਾਂ ਮੈਂ ਹੈਰਾਨ ਹੀ ਰਹਿ ਗਈ। ਉਹਨੇ ਮੇਰਾ ਹੱਥ ਫੜ ਲਿਆ। ਮੈਂ ਗੁੱਸੇ ਨਾਲ ਆਪਣਾ ਹੱਥ ਛੁਡਾਇਆ। ਮੈਂ ਕਿਹਾ ਕਿ ਕੀ ਬਦਤਮੀਜ਼ੀ ਆ, ਮੇਰਾ ਹੱਥ ਛੱਡ। ਕਹਿਣ ਲੱਗਾ ਕਿ ਮੈਨੂੰ ਆਪਣੀ ਜਾਨ ਦੀ ਸਹੁੰ ਲੱਗੇ, ਜਦੋਂ ਮੈਂ ਤੈਨੂੰ ਦੇਖਿਆ ਤਾਂ ਮੇਰੇ ਦਿਲ 'ਤੇ ਕਾਬੂ ਹੀ ਨਹੀਂ ਹੋਇਆ। ਕਿੰਨਾ ਸੋਹਣਾ ਮੌਸਮ ਆ ਤੇ ਤੂੰ ਇੱਦਾਂ ਦੇ ਮੌਸਮ ਵਿੱਚ ਗੁੱਸਾ ਕਰਦੀ ਆਂ, ਬਿਲਕੁਲ ਚੰਗੀ ਨਹੀਂ ਲੱਗਦੀ। ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰਕੇ ਦੇਖ, ਇਹ ਮੌਸਮ ਹੋਰ ਵੀ ਜ਼ਿਆਦਾ ਸੋਹਣਾ ਹੋ ਜਾਊਗਾ। ਇਹ ਕਹਿ ਕੇ ਮੇਰੇ ਹੋਰ ਕਰੀਬ ਹੋ ਗਿਆ। ਸਾਰੀ ਗਲੀ ਸੁੰਨੀ ਸੀ ਕਿਉਂਕਿ ਮੀਂਹ ਦਾ ਕਰਕੇ ਸਾਰੇ ਲੋਕ ਆਪਣੇ ਘਰਾਂ ਵਿੱਚ ਸੀ। ਮੇਰਾ ਦਿਲ ਧੜਕਦਾ ਸੀ। ਉਹ ਅਵਾਰਾ ਮੇਰੇ ਨਾਲ ਕੁਝ ਵੀ ਕਰ ਸਕਦਾ ਸੀ। ਮੈਂ ਕਿਹਾ ਕਿ ਦੇਖ, ਪਲੀਜ਼ ਮੈਨੂੰ ਛੱਡ ਦੇ, ਮੈਂ ਇੱਦਾਂ ਦੀ ਕੁੜੀ ਨਹੀਂ ਆ, ਤੂੰ ਆਪਣੇ ਟਾਈਪ ਦੀ ਕੁੜੀ ਲੱਭ, ਇਸ ਮੌਸਮ ਦਾ ਮਜ਼ਾ ਚੁੱਕ। ਇਹ ਕਹਿ ਕੇ ਮੈਂ ਆਪਣਾ ਹੱਥ ਛੁਡਾਇਆ ਤੇ ਉਹ ਉੱਚੀ ਉੱਚੀ ਬੇਸ਼ਰਮਾਂ ਵਾਂਗੂ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਇੱਕ ਦਿਨ ਤੈਨੂੰ ਮੈਂ ਆਪਣੀ ਬਣਾ ਕੇ ਹੀ ਰਹੂੰਗਾ। ਸੱਚੀ ਇਸ ਮੀਂਹ ਵਿੱਚ ਤੇਰਾ ਸਰੀਰ ਮੇਰੇ ਦਿਲ ਵਿੱਚ ਤੂਫਾਨ ਜਿਹਾ ਮਚਾ ਰਿਹਾ ਤੇ ਜ਼ਿਆਦਾ ਸਬਰ ਨਹੀਂ ਹੁੰਦਾ। ਉਹ ਇੰਨੀਆਂ ਗੰਦੀਆਂ ਗੱਲਾਂ ਕਰਦਾ ਸੀ ਕਿ ਮੈਂ ਫਟਾਫਟ ਆਪਣੇ ਘਰ ਪਹੁੰਚ ਗਈ। ਮੈਂ ਫਟਾਫਟ ਦਰਵਾਜ਼ਾ ਖੜਕਾਇਆ। ਮੇਰੀ ਮਾਂ ਨੇ ਦਰਵਾਜ਼ਾ ਖੋਲ੍ਹ ਦਿੱਤਾ, ਕਹਿਣ ਲੱਗੀ ਕਿ ਨਿਸ਼ੂ, ਕੀ ਹੋਇਆ, ਇੰਨੇ ਮੀਂਹ ਵਿੱਚ ਤੂੰ ਕਿੱਦਾਂ ਪਹੁੰਚੀ? ਮੇਰਾ ਦਿਲ ਘਬਰਾ ਰਿਹਾ ਸੀ, ਪਤਾ ਨਹੀਂ ਤੂੰ ਕਿੱਦਾਂ ਘਰ ਪਹੁੰਚੇਂਗੀ, ਜਦੋਂ ਇੰਨਾ ਮੀਂਹ ਪੈਂਦਾ ਸੀ ਤੇ ਤੂੰ ਕਿਤੇ ਰੁਕ ਜਾਂਦੀ, ਹਜੇ ਆਉਣ ਦੀ ਕੀ ਲੋੜ ਸੀ। ਮੈਂ ਆਪਣੀ ਮਾਂ ਨੂੰ ਕੀ ਦੱਸਦੀ ਕਿ ਸਾਡੇ ਗਰੀਬਾਂ ਦੇ ਲਈ ਕਿਤੇ ਰੁਕਣਾ ਸਹੀ ਨਹੀਂ ਆ। ਮੈਂ ਚਾਹੁੰਦੀ ਸੀ ਕਿ ਜਦੋਂ ਤੱਕ ਮੀਂਹ ਆਪਣੇ ਜ਼ੋਰ ਵਿੱਚ ਹੋਵੇ, ਮੈਂ ਘਰ ਪਹੁੰਚ ਜਾਊਂਗੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੀਂਹ ਵੀ ਆਪਣੇ ਪੂਰੇ ਮੂਡ ਵਿੱਚ ਸੀ ਤੇ ਉਹਨੇ ਕੁਝ ਦੇਰ ਆਪਣਾ ਰੰਗ ਦਿਖਾ ਦਿੱਤਾ ਸੀ। ਮੈਂ ਆਪ ਹੀ ਆਪਣੇ ਆਪ ਨੂੰ ਨਾਰਮਲ ਰੱਖਿਆ ਤੇ ਰਾਜ ਦੇ ਬਾਰੇ ਗੱਲ ਕਰਕੇ ਮੈਂ ਆਪਣੀ ਮਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਵੈਸੇ ਵੀ ਮੇਰੀ ਮਾਂ ਹਰ ਵੇਲੇ ਮੇਰੀ ਫਿਕਰ ਕਰਦੀ ਰਹਿੰਦੀ ਸੀ ਕਿ ਅਸੀਂ ਮਾਵਾਂ ਧੀਆਂ ਇਕੱਲੀਆਂ ਹੀ ਸੀ, ਕਿਸੇ ਬੰਦੇ ਦਾ ਸਾਨੂੰ ਸਹਾਰਾ ਨਹੀਂ ਸੀ ਤੇ ਫਟਾਫਟ ਮੇਰਾ ਵਿਆਹ ਉਹ ਕਰ ਦੇਣਾ ਚਾਹੁੰਦੀ ਸੀ, ਫਿਰ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਫਿਕਰ ਨਹੀਂ ਰਹਿਣੀ ਸੀ। ਮੈਂ ਫਟਾਫਟ ਬਾਥਰੂਮ ਵਿੱਚ ਗਈ, ਨਹਾ ਕੇ ਕੱਪੜੇ ਪਾ ਲਏ ਤੇ ਮੇਰੀ ਮਾਂ ਮੇਰੇ ਲਈ ਰੋਟੀ ਲੈ ਕੇ ਆਈ ਸੀ। ਮੈਂ ਚੁੱਪ ਕਰਕੇ ਰੋਟੀ ਖਾਧੀ ਸੀ, ਪਰ ਮੇਰੇ ਦਿਮਾਗ ਵਿੱਚ ਉਸ ਮੁੰਡੇ ਦੀਆਂ ਗੱਲਾਂ ਆਈ ਜਾਂਦੀਆਂ ਸੀ। ਮੈਂ ਸੋਚਦੀ ਸੀ ਕਿ ਮੈਂ ਹੁਣ ਉਸ ਕੋਲੋਂ ਬਚ ਕੇ ਜਾਇਆ ਕਰੂੰਗੀ, ਇੱਦਾਂ ਦੇ ਮੁੰਡਿਆਂ ਦੇ ਮੂੰਹ ਲੱਗਣ ਦਾ ਕੋਈ ਫਾਇਦਾ ਨਹੀਂ। ਪਰ ਮੈਨੂੰ ਕੀ ਪਤਾ ਸੀ ਕਿ ਬੁਰਾ ਵਕਤ ਮੇਰੇ ਪਿੱਛੇ ਹੀ ਪੈ ਗਿਆ। ਮੈਂ ਉਹਦੇ ਕੋਲੋਂ ਬਚਣ ਦੀਆਂ ਲੱਖਾਂ ਕੋਸ਼ਿਸ਼ਾਂ ਕਰਾਂ, ਪਰ ਫੇਰ ਮੇਰੇ ਉਹ ਪਿੱਛੇ ਪੈ ਗਿਆ ਸੀ। ਮੇਰੇ ਕਾਲਜ ਦਾ ਆਖਰੀ ਸਾਲ ਸੀ। ਮੈਂ ਸੋਚ ਲਿਆ ਸੀ ਕਿ ਮੈਂ ਪੜ੍ਹਾਈ ਖਤਮ ਹੁੰਦੇ ਹੀ ਕੋਈ ਨੌਕਰੀ ਕਰ ਲਵਾਂਗੀ, ਆਪਣੀ ਮਾਂ ਨੂੰ ਇਸ ਉਮਰ ਵਿੱਚ ਕੱਪੜੇ ਸਿਲਾਈ ਕਰਨ ਨਹੀਂ ਦੇਵਾਂਗੀ, ਕਿਉਂਕਿ ਕੱਪੜੇ ਸਿਉਂ ਕੇ ਮੇਰੀ ਮਾਂ ਦੀਆਂ ਅੱਖਾਂ ਦੀ ਨਿਗਾਹ ਵੀ ਘੱਟ ਗਈ ਸੀ। ਉਹਦੀਆਂ ਉਂਗਲੀਆਂ ਸੂਈਆਂ ਧਾਗਿਆਂ ਨਾਲ ਜ਼ਖਮੀ ਹੋਈਆਂ ਸੀ। ਮੈਂ ਆਪਣੀ ਮਾਂ ਨੂੰ ਆਰਾਮ ਕਰਾਉਣਾ ਚਾਹੁੰਦੀ ਸੀ। ਫਾਈਨਲ ਪੇਪਰ ਹੋ ਗਏ ਸੀ। ਮੈਂ ਪੂਰੇ ਮਨ ਲਾ ਕੇ ਪੜ੍ਹਾਈ ਕੀਤੀ ਤੇ ਉਸ ਦਿਨ ਆਖਰੀ ਪੇਪਰ ਦੇ ਕੇ ਘਰ ਹੀ ਦਰਵਾਜ਼ਾ ਖੜਕਾਇਆ ਤਾਂ ਮਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੇਰਾ ਦਿਲ ਡਰ ਗਿਆ ਸੀ। ਪਹਿਲੀ ਆਵਾਜ਼ 'ਤੇ ਹੀ ਮੇਰੀ ਮਾਂ ਤਾਂ ਭੱਜੀ ਆਉਂਦੀ ਸੀ। ਤਿੰਨ ਚਾਰ ਆਵਾਜ਼ਾਂ ਲਾਉਣ ਤੋਂ ਬਾਅਦ ਮਾਂ ਨੇ ਦਰਵਾਜ਼ਾ ਨਾ ਖੋਲ੍ਹਿਆ। ਮੈਂ ਦਰਵਾਜ਼ਾ ਖੜਕਾਉਣ ਲੱਗੀ ਤਾਂ ਮੇਰੀ ਮਾਂ ਨੇ ਫਿਰ ਵੀ ਦਰਵਾਜ਼ਾ ਨਾ ਖੋਲ੍ਹਿਆ। ਮੈਂ ਰੋਣ ਲੱਗ ਪਈ। ਗੁਆਂਢ ਵਾਲੀ ਆਂਟੀ ਮੈਨੂੰ ਰੋਂਦੀ ਨੂੰ ਦੇਖ ਕੇ ਮੇਰੇ ਕੋਲ ਆਈ ਤਾਂ ਮੈਂ ਉਹਨੂੰ ਕਿਹਾ ਕਿ ਆਂਟੀ, ਮਾਂ ਦਰਵਾਜ਼ਾ ਨਹੀਂ ਖੋਲ੍ਹ ਰਹੀ। ਉਹ ਵੀ ਬਾਹਰ ਆਈ ਤੇ ਦਰਵਾਜ਼ਾ ਖੜਕਾਉਣ ਲੱਗ ਪਈ। ਜਦੋਂ ਮਾਂ ਨੇ ਦਰਵਾਜ਼ਾ ਨਾ ਖੋਲ੍ਹਿਆ ਤੇ ਉਹਨੇ ਕਿਹਾ ਕਿ ਇੱਦਾਂ ਕਰ, ਤੂੰ ਛੱਤ ਦੀ ਉੱਪਰ ਦੀ ਜਾ ਤੇ ਆਪਣੇ ਘਰ ਚਲੀ ਜਾ। ਉਹਨਾਂ ਦੀ ਛੱਤ ਸਾਡੀ ਛੱਤ ਦੇ ਨਾਲੋਂ ਥੋੜ੍ਹੀ ਉੱਚੀ ਸੀ, ਪਰ ਉਤਰਨਾ ਬਹੁਤ ਮੁਸ਼ਕਲ ਸੀ। ਪਰ ਉਸ ਵੇਲੇ ਮੈਨੂੰ ਆਪਣੀ ਮਾਂ ਦੇ ਇਲਾਵਾ ਕੁਝ ਵੀ ਨਹੀਂ ਦਿਸਦਾ ਸੀ। ਮੈਂ ਫਟਾਫਟ ਛੱਤ ਤੇ ਚੜ੍ਹ ਗਈ ਤੇ ਜਿੱਦਾਂ ਵੀ ਕਰਕੇ ਆਪਣੇ ਘਰ ਤੱਕ ਪਹੁੰਚ ਗਈ। ਅੰਦਰ ਪਹੁੰਚੀ ਤਾਂ ਮੇਰੀ ਮਾਂ ਬੇਹੋਸ਼ ਪਈ ਸੀ। ਮੇਰੀਆਂ ਚੀਕਾਂ ਨਿਕਲ ਗਈਆਂ। ਆਂਟੀ ਦੀ ਮਦਦ ਨਾਲ ਮੈਂ ਮਾਂ ਨੂੰ ਹਸਪਤਾਲ ਲੈ ਕੇ ਗਈ। ਉੱਥੇ ਜਾ ਕੇ ਪਤਾ ਲੱਗਿਆ ਕਿ ਮੇਰੀ ਮਾਂ ਸ਼ੂਗਰ ਦੀ ਮਰੀਜ਼ ਆ ਤੇ ਬਹੁਤ ਸ਼ੂਗਰ ਵੱਧ ਗਈ ਆ। ਮੇਰੀ ਮਾਂ ਪਤਾ ਨਹੀਂ ਕਦੋਂ ਤੋਂ ਇਸ ਬਿਮਾਰੀ ਨਾਲ ਲੜਦੀ ਸੀ। ਉਹਨੇ ਤਾਂ ਮੈਨੂੰ ਕਦੀ ਦੱਸਿਆ ਵੀ ਨਹੀਂ। ਡਾਕਟਰ ਨੇ ਕਹਿ ਦਿੱਤਾ ਸੀ ਕਿ ਤੇਰੀ ਮਾਂ ਦਾ ਸਹੀ ਸਮੇਂ ਇਲਾਜ ਨਹੀਂ ਕੀਤਾ ਗਿਆ ਤੇ ਉਹਨੂੰ ਅਸੀਂ ਬਚਾ ਨਹੀਂ ਸਕਦੇ। ਘਰ ਵਿੱਚ ਜੋ ਥੋੜ੍ਹੇ ਬਹੁਤੇ ਪੈਸੇ ਮਾਂ ਨੇ ਜਮ੍ਹਾਂ ਕੀਤੇ ਹੋਏ ਸੀ, ਮੈਂ ਆਪਣੀ ਮਾਂ ਨੂੰ ਐਡਮਿਟ ਕਰਾ ਦਿੱਤਾ ਤੇ ਡਾਕਟਰ ਨੇ 70,000 ਰੁਪਏ ਹੋਰ ਮੰਗ ਲਏ ਸੀ। ਮੈਂ ਇੰਨੇ ਪੈਸੇ ਕਿੱਥੋਂ ਲਿਆਉਂਦੀ? ਰੋ ਰੋ ਕੇ ਮੇਰਾ ਬੁਰਾ ਹਾਲ ਸੀ। ਮਾਂ ਨੂੰ ਉੱਥੇ ਹੀ ਛੱਡ ਕੇ ਮੈਂ ਘਰ ਆ ਗਈ ਸੀ। ਆਪਣੇ ਸਾਰੇ ਰਿਸ਼ਤੇਦਾਰਾਂ ਕੋਲੋਂ ਪੈਸੇ ਮੰਗ ਲਏ, ਪਰ ਕਿਸੇ ਨੇ ਵੀ ਮੇਰਾ ਸਾਥ ਨਹੀਂ ਦਿੱਤਾ ਤੇ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਹੁਣ ਰਾਜ ਦਾ ਖਿਆਲ ਆਇਆ। ਉਹਨੇ ਇੱਕ ਵਾਰ ਮੈਨੂੰ ਕਿਹਾ ਸੀ ਕਿ ਇੱਕ ਵਾਰੀ ਆਪਣੀ ਸੇਵਾ ਦਾ ਮੌਕਾ ਦੇ ਕੇ ਦੇਖ, ਸਾਰੀ ਜ਼ਿੰਦਗੀ ਨਾਲ ਗੁਜ਼ਰੂਗੀ। ਮੈਨੂੰ ਪਤਾ ਸੀ ਕਿ ਉਹ ਕਿਹੜੀ ਐਸ਼ ਦੀ ਗੱਲ ਕਰਦਾ, ਉਹਦਾ ਮਕਸਦ ਕੀ ਸੀ, ਕਿਉਂਕਿ ਮੈਂ ਉਹਦੀਆਂ ਅੱਖਾਂ ਵਿੱਚੋਂ ਨੱਚਦੀ ਹੋਈ ਹਵਸ ਦੇਖ ਲਈ ਸੀ। ਪਰ ਜੇ ਮੈਂ ਆਪਣੇ ਆਪ ਨੂੰ ਵੇਚ ਕੇ ਆਪਣੀ ਮਾਂ ਦੀ ਜਾਨ ਬਚਾਉਂਦੀ ਨਾ, ਤਾਂ ਮੈਂ ਹੋਰ ਕੀ ਕਰਦੀ? ਮੈਂ ਫਟਾਫਟ ਆਪਣੀ ਚੁੰਨੀ ਲੈ ਕੇ ਗਲੀ ਚੋਂ ਨਿਕਲੀ ਤੇ ਮੈਨੂੰ ਪਤਾ ਸੀ ਕਿ ਉਹਦੇ ਬੈਠਣ ਦਾ ਟਿਕਾਣਾ ਕਿੱਥੇ ਹੁੰਦਾ। ਮੈਂ ਉੱਥੇ ਹੀ ਚਲੀ ਗਈ ਸੀ। ਉਹ ਹਜੇ ਆਪਣੇ ਬੈਠਣ ਦੇ ਟਿਕਾਣੇ ਤੇ ਅਵਾਰਾ ਦੋਸਤਾਂ ਦੇ ਨਾਲ ਬੈਠਾ ਸਿਗਰਟ ਪੀ ਰਿਹਾ ਸੀ। ਮੈਨੂੰ ਦੇਖਦੇ ਹੀ ਉਹਦੀਆਂ ਅੱਖਾਂ ਵਿੱਚ ਚਮਕ ਆ ਗਈ। ਮੈਂ ਉਹਦੇ ਵੱਲ ਦੇਖ ਰਹੀ ਸੀ। ਸ਼ਾਇਦ ਉਹਨੇ ਮੇਰੀਆਂ ਅੱਖਾਂ ਵਿੱਚ ਦੇਖ ਕੇ ਪਹਿਚਾਣ ਲਿਆ ਸੀ ਕਿ ਮੈਂ ਉਹਦੇ ਕੋਲ ਕੋਈ ਕੰਮ ਆਈ ਹਾਂ। ਉਹਨੇ ਆਪਣੇ ਦੋਸਤਾਂ ਦੇ ਕੰਨ ਵਿੱਚ ਕੁਝ ਕਿਹਾ ਤੇ ਸਾਰੇ ਦੋਸਤ ਹੱਸਦੇ ਹੋਏ ਉੱਥੋਂ ਚਲੇ ਗਏ। ਉਹ ਮੇਰੇ ਕੋਲ ਆਇਆ ਸੀ। ਸਿਗਰਟ ਦਾ ਧੂੰਆਂ ਛੱਡਦੇ ਹੋਏ ਮੇਰੇ ਕੋਲ ਆਇਆ ਤੇ ਕਹਿਣ ਲੱਗਾ, "ਦੱਸ, ਕੀ ਸੇਵਾ ਕਰਾਂ ਮੈਂ ਤੇਰੀ?" ਇਹ ਕਹਿ ਕੇ ਉਹ ਮੁਸਕਰਾ ਪਿਆ। ਤਪਦੀ ਦੁਪਹਿਰ ਸੀ। ਸਾਰੇ ਆਪੋ ਆਪਣੇ ਘਰਾਂ ਵਿੱਚ ਸੀ। ਮੈਂ ਕਿਹਾ ਕਿ ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ, ਪਰ ਇੱਥੇ ਨਹੀਂ, ਤੂੰ ਮੇਰੇ ਨਾਲ ਚੱਲ। ਮੇਰੇ ਵੱਲੋਂ ਇੰਨਾ ਵੱਡਾ ਇਸ਼ਾਰਾ ਦੇਖ ਕੇ ਉਹ ਖੁਸ਼ ਹੋ ਗਿਆ। ਉਹਦੇ ਗੰਦੇ ਪੀਲੇ ਦੰਦਾਂ ਤੋਂ ਮੈਨੂੰ ਨਫ਼ਰਤ ਹੁੰਦੀ ਸੀ, ਪਰ ਮੈਨੂੰ ਆਪਣੀ ਮਾਂ ਦੇ ਲਈ ਸਭ ਕੁਝ ਕਰਨਾ ਪੈਣਾ ਸੀ। ਉਹ ਮੇਰੇ ਘਰ ਆ ਗਿਆ ਸੀ। ਮੈਂ ਗੇਟ ਬੰਦ ਕਰ ਲਿਆ ਤੇ ਰੱਬ ਨੇ ਮੈਨੂੰ ਇੱਦਾਂ ਦੇ ਹਾਲਾਤ ਵਿੱਚ ਪਾ ਦਿੱਤਾ ਸੀ ਕਿ ਮੈਂ ਦਿਲੋਂ ਰੋਂਦੀ ਸੀ। ਮੈਂ ਸੋਚ ਲਿਆ ਸੀ ਕਿ ਮੈਂ ਇਸ ਕਦਮ ਨੂੰ ਪਿੱਛੇ ਕਰ ਸਕਦੀ। ਮੈਂ ਕਿਹਾ, "ਦੇਖ, ਇੱਕ ਵਾਰ ਮੈਨੂੰ ਤੂੰ ਕਿਹਾ ਸੀ ਕਿ ਜੇ ਤੈਨੂੰ ਸੇਵਾ ਦਾ ਮੌਕਾ ਦੇਊਂਗੀ ਤੇ ਤੂੰ ਮੈਨੂੰ ਜ਼ਰੂਰ ਖੁਸ਼ ਕਰ ਦੇਵੇਂਗਾ। ਦੱਸ, ਤੂੰ ਮੇਰੇ ਲਈ ਕੀ ਕਰ ਸਕਦਾ?" ਉਹ ਕਹਿਣ ਲੱਗਾ ਕਿ ਹੁਕਮ ਕਰਕੇ ਦੇਖ, ਤੇਰੇ ਲਈ ਸਭ ਕੁਝ ਕਰੂੰਗਾ। ਮੈਂ ਕਿਹਾ ਕਿ ਮੈਨੂੰ ਤਾਰਿਆਂ ਚੰਨਾਂ ਦੀ ਲੋੜ ਨਹੀਂ। ਮੇਰੀ ਮਾਂ ਇਸ ਵੇਲੇ ਹਸਪੀਟਲ ਵਿੱਚ ਮੌਤ ਤੇ ਜ਼ਿੰਦਗੀ ਦੀ ਜੰਗ ਲੜਦੀ ਆ।
ਮੈਨੂੰ ਆਪਣੀ ਮਾਂ ਦੀ ਜ਼ਿੰਦਗੀ ਚਾਹੀਦੀ ਆ, ਕੀ ਤੂੰ ਦੇ ਸਕਦਾ?" ਕਹਿਣ ਲੱਗਾ, "ਇਹ ਕਿੱਦਾਂ ਦਾ ਸਵਾਲ ਆ? ਮੌਤ ਤੇ ਜ਼ਿੰਦਗੀ ਰੱਬ ਦੇ ਹੱਥ ਵਿੱਚ ਹੁੰਦੀ ਆ।" ਮੈਂ ਕਿਹਾ, "ਪਰ ਉਸ ਜ਼ਿੰਦਗੀ ਨੂੰ ਬਚਾਉਣ ਦਾ ਜ਼ਰੀਆ ਰੱਬ ਨੇ ਇਨਸਾਨ ਨੂੰ ਹੀ ਬਣਾਇਆ। ਮੈਨੂੰ 70,000 ਰੁਪਏ ਦੀ ਲੋੜ ਆ, ਜੇ ਤੂੰ ਮੈਨੂੰ ਦੇ ਸਕਦਾ ਤਾਂ ਮੈਂ ਆਪਣਾ ਆਪ ਖੁਸ਼ੀ-ਖੁਸ਼ੀ ਤੈਨੂੰ ਦੇ ਦੇਵਾਂਗੀ।" ਇਹ ਕਹਿੰਦੇ ਹੋਏ ਮੇਰਾ ਦਿਲ ਰੋਣ ਲੱਗ ਪਿਆ ਸੀ, ਪਰ ਮੈਂ ਮਜਬੂਰ ਸੀ। ਮੇਰੀ ਗੱਲ ਸੁਣ ਕੇ ਉਹ ਮੇਰੇ ਕੋਲ ਆ ਗਿਆ ਤੇ ਉਹਦੇ ਸਰੀਰ ਵਿੱਚੋਂ ਇੰਨੀ ਗੰਦੀ ਸਮੈਲ ਆ ਰਹੀ ਸੀ ਕਿ ਦੁੱਖ ਤੇ ਨਫ਼ਰਤ ਨਾਲ ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ ਸੀ। ਮੇਰੀਆਂ ਗੱਲ੍ਹਾਂ 'ਤੇ ਉਂਗਲੀ ਫੇਰਦੇ ਹੋਏ ਕਹਿਣ ਲੱਗਾ ਕਿ ਮੈਂ ਤੈਨੂੰ ਪੈਸੇ ਤਾਂ ਨਹੀਂ ਦੇ ਸਕਦਾ, ਪਰ ਮੇਰਾ ਇੱਕ ਜਾਣਨ ਵਾਲਾ ਡਾਕਟਰ ਆ, ਉਹ ਤੇਰੀ ਮਾਂ ਦਾ ਮੁਫ਼ਤ ਵਿੱਚ ਇਲਾਜ ਕਰ ਦੇਊਗਾ ਮੇਰੇ ਕਹਿਣ 'ਤੇ, ਪਰ ਤੈਨੂੰ ਪੂਰੀ ਰਾਤ ਮੇਰੇ ਕੋਲ ਰਹਿਣਾ ਪਊਗਾ। ਇਹ ਕਹਿੰਦੇ ਹੋਏ ਉਹਦੀਆਂ ਅੱਖਾਂ ਵਿੱਚ ਸ਼ੈਤਾਨੀ ਸੀ। ਮੈਂ ਆਪਣੇ ਦਰਦ ਤੇ ਦੁੱਖ ਨੂੰ ਅੰਦਰ ਹੀ ਲੁਕੋ ਲਿਆ ਸੀ। ਮੈਂ ਕਿਹਾ ਕਿ ਠੀਕ ਆ, ਤੂੰ ਮੇਰੀ ਮਾਂ ਦਾ ਇਲਾਜ ਸ਼ੁਰੂ ਕਰਾ, ਮੈਂ ਆਪਣੇ ਆਪ ਤੈਨੂੰ ਦੇਣ ਲਈ ਤਿਆਰ ਆ, ਪਰ ਤੂੰ ਮੇਰੀ ਮਾਂ ਦਾ ਇਲਾਜ ਕਰਵਾ ਦੇ। ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ, ਜਿੱਦਾਂ ਹੀ ਮੇਰੀ ਮਾਂ ਦਾ ਇਲਾਜ ਸ਼ੁਰੂ ਹੋ ਜਾਊਗਾ, ਮੈਂ ਤੇਰੇ ਕੋਲ ਆ ਜਾਊਂਗੀ। ਮੈਂ ਉਹਦੇ ਨਾਲ ਹੌਸਪੀਟਲ ਚਲੀ ਗਈ ਸੀ ਤੇ ਹੌਸਪੀਟਲ ਵਿੱਚ ਉਹਦੇ ਜਾਣ ਪਹਿਚਾਣ ਦੇ ਡਾਕਟਰ ਨਾਲ ਉਹਨੇ ਪਤਾ ਨਹੀਂ ਕੀ ਗੱਲ ਕੀਤੀ ਤੇ ਕੁਝ ਹੀ ਦੇਰ ਬਾਅਦ ਨਰਸ ਨੇ ਮੈਨੂੰ ਡਾਕਟਰ ਦੇ ਕੈਬਨ ਵਿੱਚ ਭੇਜ ਦਿੱਤਾ। ਮੈਂ ਗਈ ਤਾਂ ਡਾਕਟਰ ਨੇ ਮਾਸਕ ਲਾਇਆ ਹੋਇਆ ਸੀ। ਕਹਿਣ ਲੱਗਾ ਕਿ ਮਿਸ ਨਿਸ਼ੂ, ਤੁਹਾਡੀ ਮਾਂ ਦੇ ਇਲਾਜ ਲਈ 70,000 ਜਮ੍ਹਾਂ ਹੋ ਗਏ ਆ। ਮੈਂ ਅੱਜ ਹੀ ਤੁਹਾਡੀ ਮਾਂ ਦਾ ਇਲਾਜ ਸ਼ੁਰੂ ਕਰ ਦਿੰਨਾ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੁਹਾਡੀ ਮਾਂ ਜਲਦੀ ਠੀਕ ਹੋ ਜਾਊਗੀ। ਇਹ ਸੁਣ ਕੇ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਇਹ ਭੁੱਲ ਹੀ ਗਈ ਸੀ ਕਿ ਇਹਦੇ ਬਦਲੇ ਮੈਂ ਕਿੰਨੀ ਵੱਡੀ ਕੀਮਤ ਦੇਣੀ ਸੀ। ਮੈਂ ਮਾਂ ਦੇ ਕੋਲ ਗਈ, ਮਾਂ ਦਾ ਹੱਥ ਫੜ ਕੇ ਉਹਨੂੰ ਤਸੱਲੀ ਦਿੱਤੀ, ਮਾਂ, ਜਲਦੀ ਹੀ ਸਭ ਕੁਝ ਠੀਕ ਹੋ ਜਾਊਗਾ। 2 ਦਿਨ ਵਿੱਚ ਹੀ ਮਾਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਸੀ। ਉਹਨੂੰ ਉਲਟੀਆਂ ਆਉਣ ਲੱਗ ਪਈਆਂ ਸੀ ਤੇ ਬਹੁਤ ਹੀ ਜ਼ਿਆਦਾ ਕਮਜ਼ੋਰੀ ਵੀ ਹੋ ਗਈ ਸੀ। ਮੈਨੂੰ ਦੇਖ ਕੇ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕਹਿਣ ਲੱਗੀ ਕਿ ਨਿਸ਼ੂ, ਮੇਰੇ ਇਲਾਜ ਲਈ ਇੰਨੇ ਪੈਸੇ ਤੂੰ ਕਿੱਥੋਂ ਲਿਆਂਦੇ? ਮੇਰੀ ਗੱਲ ਮੰਨ, ਮੈਨੂੰ ਘਰ ਲੈ ਜਾ ਤੇ ਜੋ ਟਾਈਮ ਬਚਿਆ ਤੇ ਮੇਰੇ ਕੋਲ ਹੀ ਰਹਿ। ਕੋਸ਼ਿਸ਼ ਕਰੂੰਗੀ ਕਿ ਮੈਂ ਤੇਰੇ ਲਈ ਕੋਈ ਚੰਗਾ ਮੁੰਡਾ ਦੇਖ ਲਵਾਂ ਤੇ ਤੈਨੂੰ ਵਿਆਹ ਦੇਵਾਂ, ਆਪਣੇ ਘਰ ਦੀ ਤੂੰ ਹੋ ਜਾਵੇਂਗੀ, ਮੈਂ ਸਕੂਨ ਨਾਲ ਤਾਂ ਮਰ ਜਾਊਂਗੀ। ਮੈਂ ਮਾਂ ਦੀਆਂ ਅੱਖਾਂ ਵਿੱਚ ਹੰਝੂ ਦੇਖੇ ਤੇ ਸਾਫ਼ ਕਰ ਦਿੱਤੇ। ਮੈਂ ਕਿਹਾ, ਦੇਖੀਂ ਤੂੰ ਇੱਕਦਮ ਵਧੀਆ ਹੋ ਜਾਵੇਂਗੀ ਤੇ ਮੇਰਾ ਵਿਆਹ ਵੀ ਵਧੀਆ ਹੋ ਜਾਊਗਾ, ਬਸ ਤੂੰ ਹਿੰਮਤ ਨਹੀਂ ਹਾਰਨੀ। ਕਹਿੰਦੇ ਕਹਿੰਦੇ ਮੈਂ ਚੁੱਪ ਹੋ ਗਈ। ਮਾਂ ਦਾ ਇਲਾਜ ਸ਼ੁਰੂ ਹੋ ਗਿਆ ਸੀ। ਮਾਂ ਦੀ ਸਿਹਤ ਵਿੱਚ ਸੁਧਾਰ ਵੀ ਹੋਣ ਲੱਗ ਗਿਆ ਸੀ। ਉਸ ਦਿਨ ਮੈਂ ਘਰੇ ਇਕੱਲੀ ਸੀ ਤੇ ਰਾਜ ਘਰੇ ਆ ਗਿਆ। ਉਹਨੂੰ ਦੇਖ ਕੇ ਤਾਂ ਮੇਰਾ ਦਿਲ ਡਰ ਗਿਆ ਸੀ। ਮੈਨੂੰ ਪਤਾ ਸੀ ਕਿ ਇਹ ਕਿਸ ਇਰਾਦੇ ਨਾਲ ਆਇਆ।
ਮੇਰੇ ਕੋਲ ਆ ਕੇ ਕਹਿਣ ਲੱਗਾ ਕਿ ਤੂੰ ਭੁੱਲ ਤਾਂ ਨਹੀਂ ਗਈ, ਤੇਰਾ ਕੰਮ ਹੋ ਗਿਆ ਤੇ ਮੇਰੇ ਨਾਲ ਗੱਲ ਕਰਨਾ ਵੀ ਜ਼ਰੂਰੀ ਨਹੀਂ ਸਮਝ। ਮੈਂ ਕਿਹਾ ਕਿ ਮੈਂ ਤੇਰੇ ਨਾਲ ਗੱਲ ਕਰਨੀ ਸੀ, ਬਸ ਮਾਂ ਦੀ ਸਿਹਤ ਥੋੜ੍ਹੀ ਠੀਕ ਹੋ ਜਾਵੇ। ਫਿਰ ਮੇਰੀ ਗੱਲ ਮੇਰੇ ਮੂੰਹ ਵਿੱਚ ਹੀ ਰਹਿ ਗਈ ਤੇ ਉਹ ਮੇਰੇ ਕੋਲ ਆ ਗਿਆ, ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਅੱਜ ਤਾਂ ਉਹਦੇ ਤੇ ਨਸ਼ਾ ਚੜ੍ਹਿਆ ਹੋਇਆ ਸੀ, ਮੈਂ ਚਾਹ ਕੇ ਵੀ ਉਹਦੇ ਤੋਂ ਬਚ ਨਹੀਂ ਸਕਦੀ ਸੀ। ਮੈਂ ਰੱਬ ਅੱਗੇ ਹੱਥ ਜੋੜਦੀ ਸੀ ਕਿ ਮੈਂ ਕਿਸੇ ਤਰ੍ਹਾਂ ਇਸ ਦਰਿੰਦੇ ਕੋਲੋਂ ਬਚ ਜਾਵਾਂ। ਸ਼ਾਇਦ ਉੱਥੇ ਕੋਈ ਵੀ ਅਰਦਾਸ ਸੁਣਨ ਵਾਲਾ ਨਹੀਂ ਸੀ ਜੋ ਮੇਰੀ ਅਰਦਾਸ ਸਵੀਕਾਰ ਹੁੰਦੀ। ਰਾਜ ਤਾਂ ਜਿਸ ਮਕਸਦ ਦੇ ਲਈ ਆਇਆ ਸੀ, ਉਹਨੇ ਤਾਂ ਕਾਮਯਾਬ ਹੋਣਾ ਸੀ। ਉਹਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਅੰਦਰ ਲੈ ਗਿਆ। ਕਹਿਣ ਲੱਗਿਆ ਕਿ ਨਿਸ਼ੂ, ਜਦੋਂ ਤੋਂ ਤੈਨੂੰ ਦੇਖਿਆ, ਤੇਰੀ ਖੂਬਸੂਰਤੀ ਦਾ ਮੈਂ ਦੀਵਾਨਾ ਹੋ ਗਿਆ। ਅੱਜ ਤਾਂ ਕਿਸੇ ਵੀ ਤਰ੍ਹਾਂ ਕੰਟਰੋਲ ਨਹੀਂ ਹੁੰਦਾ। ਇਹ ਕਹਿ ਕੇ ਉਹਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਮੈਂ ਜੋ ਉਹਦੇ ਨਾਲ ਵਾਅਦਾ ਕੀਤਾ ਸੀ, ਉਹਨੂੰ ਮਨ੍ਹਾ ਨਹੀਂ ਕਰ ਸਕਦੀ ਸੀ। ਉਹਨੇ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਤੇ ਮੇਰੇ ਹੌਂਕਿਆਂ ਦੀਆਂ ਆਵਾਜ਼ਾਂ ਮੇਰੇ ਅੰਦਰ ਰਹਿ ਗਈਆਂ ਸੀ। ਸਾਰੀ ਰਾਤ ਮੈਂ ਜਿਸ ਦੁੱਖ ਵਿੱਚੋਂ ਲੰਘੀ ਸੀ, ਮੈਨੂੰ ਹੀ ਪਤਾ ਸੀ। ਸਵੇਰ ਨੂੰ ਰਾਜ ਇੱਕਦਮ ਫਰੈਸ਼ ਸੀ, ਇੱਦਾਂ ਲੱਗਦਾ ਸੀ ਕਿ ਉਹਨੇ ਕੋਈ ਜੰਗ ਜਿੱਤ ਲਈ। ਮੇਰਾ ਦਿਲ ਕਹਿ ਰਿਹਾ ਸੀ ਕਿ ਮੈਨੂੰ ਜ਼ਹਿਰ ਮਿਲ ਜਾਵੇ ਤਾਂ ਮੈਂ ਖਾ ਕੇ ਮਰ ਜਾਵਾਂ। ਮੈਂ ਕਿਹਾ ਕਿ ਹੁਣ ਤੂੰ ਚਲਾ ਜਾ, ਮੈਂ ਆਪਣਾ ਵਾਅਦਾ ਪੂਰਾ ਕਰ ਲਿਆ, ਹੁਣ ਤੂੰ ਮੇਰੇ ਵੱਲ ਦੇਖਣਾ ਵੀ ਨਹੀਂ। ਉਸ ਦਿਨ ਮੈਂ ਚੀਕਾਂ ਮਾਰ-ਮਾਰ ਕੇ ਰੋਈ ਸੀ। ਬਾਥਰੂਮ ਵਿੱਚ ਜਾ ਕੇ ਮੈਂ ਟੂਟੀ ਥੱਲੇ ਖੜ੍ਹੀ ਹੋ ਗਈ। ਮੇਰੇ ਪੂਰੇ ਸਰੀਰ ਤੇ ਰਾਜ ਦੀ ਗੰਦਗੀ ਲੱਗੀ ਹੋਈ ਸੀ। ਮੈਂ ਆਪਣੇ ਆਪ ਨੂੰ ਮਲ-ਮਲ ਕੇ ਸਾਫ਼ ਕਰਦੀ ਸੀ, ਪਰ ਇੱਦਾਂ ਲੱਗਦਾ ਸੀ ਕਿ ਗੰਦਗੀ ਪੂਰੀ ਜ਼ਿੰਦਗੀ ਨਹੀਂ ਹਟਣ ਵਾਲੀ। ਸ਼ਾਮ ਤੱਕ ਮੈਨੂੰ ਬੁਖਾਰ ਹੋ ਗਿਆ, ਹੌਸਪੀਟਲ ਵੀ ਨਹੀਂ ਜਾ ਸਕਦੀ ਸੀ। ਅਗਲੇ ਦਿਨ ਜਦੋਂ ਮੈਂ ਹੌਸਪੀਟਲ ਗਈ ਤਾਂ ਮਾਂ ਕਹਿਣ ਲੱਗੀ ਕਿ ਮੈਂ ਕਿੰਨੀ ਬੇਚੈਨ ਸੀ, ਮੈਂ ਕਦੋਂ ਦੀ ਤੈਨੂੰ ਉਡੀਕਦੀ ਹਾਂ ਤੇ ਤੂੰ ਆਈ ਨਹੀਂ। ਮੇਰੀਆਂ ਅੱਖਾਂ ਵੀ ਲਾਲ ਸੀ ਬੁਖਾਰ ਨਾਲ ਤੇ ਮੈਨੂੰ ਕੋਈ ਹੋਸ਼ ਨਹੀਂ ਸੀ। ਮੇਰੀ ਮਾਂ ਦੇਖ ਕੇ ਕਹਿਣ ਲੱਗੀ ਕਿ ਨਿਸ਼ੂ, ਕੀ ਹੋਇਆ ਤੈਨੂੰ? ਮੈਂ ਕਿਹਾ ਕਿ ਮਾਂ, ਕੁਝ ਨਹੀਂ, ਬੁਖਾਰ ਚੜ੍ਹ ਗਿਆ ਸੀ, ਇਸ ਲਈ ਕੱਲ੍ਹ ਨਹੀਂ ਆਈ ਸੀ। ਹੁਣ ਤਾਂ ਡਾਕਟਰ ਨੇ ਉਮੀਦ ਦਵਾ ਦਿੱਤੀ ਸੀ ਕਿ ਤੂੰ ਜਲਦੀ ਠੀਕ ਹੋ ਜਾਵੇਂਗੀ ਤੇ ਮੈਂ ਤੈਨੂੰ ਡਿਸਚਾਰਜ ਕਰਵਾ ਕੇ ਘਰ ਲੈ ਜਾਊਂਗੀ, ਬਾਕੀ ਦੀਆਂ ਦਵਾਈਆਂ ਘਰੇ ਹੀ ਚੱਲਦੀਆਂ ਰਹਿਣਗੀਆਂ। ਇਹ ਸੁਣ ਕੇ ਮਾਂ ਵੀ ਖੁਸ਼ ਹੋ ਗਈ ਸੀ, ਕਹਿਣ ਲੱਗੀ ਕਿ ਨਿਸ਼ੂ, ਇੰਨਾ ਸਾਰਾ ਪੈਸਾ ਤੂੰ ਕਿੱਥੋਂ ਲੈ ਕੇ ਦਿੱਤਾ? ਮੈਂ ਕਿਹਾ ਕਿ ਮੈਂ ਲੋਨ ਚੁੱਕ ਲਿਆ ਸੀ, ਹੁਣ ਮੈਂ ਨੌਕਰੀ ਵੀ ਕਰੂੰਗੀ ਤੇ ਹੌਲੀ-ਹੌਲੀ ਸਾਰੇ ਪੈਸੇ ਉਤਾਰ ਦੇਵਾਂਗੀ। ਮੇਰੀ ਮਾਂ ਇਹ ਸੁਣ ਕੇ ਖੁਸ਼ ਹੋ ਗਈ ਸੀ ਤੇ ਮੈਂ ਦੇਣ ਲੱਗ ਪਈ ਸੀ। ਅਗਲੇ ਹੀ ਦਿਨ ਮਾਂ ਨੂੰ ਮੈਂ ਘਰ ਲੈ ਆਈ ਤੇ ਦਵਾਈਆਂ ਵੀ ਲੈ ਆਈ ਸੀ। ਮਾਂ ਦੀ ਸਿਹਤ ਪਹਿਲਾਂ ਨਾਲੋਂ ਕਾਫੀ ਠੀਕ ਸੀ ਤੇ ਮੈਂ ਕਿਤੇ ਗਵਾਚੀ ਜਿਹੀ ਰਹਿਣ ਲੱਗ ਪਈ ਸੀ। ਮੈਨੂੰ ਆਪਣੇ ਆਪ ਤੋਂ ਨਫ਼ਰਤ ਹੁੰਦੀ ਸੀ ਕਿ ਰਾਜ ਦੇ ਨਾਲ ਬਿਤਾਈ ਹੋਈ ਰਾਤ ਮੈਂ ਰੋਂਦੀ ਰਹਿੰਦੀ ਸੀ, ਪਰ ਉਸ ਵੇਲੇ ਨੂੰ ਮੈਂ ਭੁਲਾ ਨਹੀਂ ਸਕਦੀ ਸੀ। ਤੇ ਇੱਕ ਹਫ਼ਤੇ ਬਾਅਦ ਮੇਰੀ ਸਿਹਤ ਖਰਾਬ ਰਹਿਣ ਲੱਗ ਪਈ। ਮੈਨੂੰ ਉਲਟੀਆਂ, ਸਿਰ ਦਰਦ ਹੋਣ ਲੱਗ ਪਿਆ। ਮੇਰਾ ਦਿਲ ਕੰਬਦਾ ਸੀ ਕਿਉਂਕਿ ਰਾਜ ਦੀ ਗੰਦਗੀ ਮੇਰੇ ਪੇਟ ਵਿੱਚ ਸੀ ਤੇ ਮੈਂ ਉਹਨੂੰ ਪਾਲਣਾ ਨਹੀਂ ਚਾਹੁੰਦੀ ਸੀ। ਮੈਂ ਚੈੱਕਅਪ ਕਰਵਾਇਆ ਤਾਂ ਉਹੀ ਹੋਇਆ ਜਿਹਦਾ ਮੈਨੂੰ ਡਰ ਸੀ। ਮੈਂ ਉਹਦੇ ਬੱਚੇ ਦੀ ਮਾਂ ਬਣਨ ਵਾਲੀ ਸੀ। ਮੈਂ ਡਾਕਟਰ ਨੂੰ ਕਿਹਾ ਕਿ ਕਿਸੇ ਤਰ੍ਹਾਂ ਇਸ ਬੱਚੇ ਤੋਂ ਮੇਰੀ ਜਾਨ ਛੁਡਾ ਦਿਓ।
ਮੈਂ ਇਸ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ। ਡਾਕਟਰ ਨੇ ਮੈਨੂੰ ਇੱਕ ਹਫ਼ਤੇ ਦੀਆਂ ਦਵਾਈਆਂ ਦਿੱਤੀਆਂ ਤੇ ਕਿਹਾ ਕਿ ਤੁਹਾਨੂੰ ਬਹੁਤ ਕਮਜ਼ੋਰੀ ਆ, ਇੱਕ ਹਫ਼ਤੇ ਦਵਾਈਆਂ ਖਾ ਕੇ ਉਸ ਤੋਂ ਬਾਅਦ ਤੁਹਾਡਾ ਅਬੋਰਸ਼ਨ ਕਰ ਦੇਵਾਂਗੇ। ਮੈਂ ਮਾਂ ਤੋਂ ਲੁੱਕ ਕੇ ਉਹ ਦਵਾਈਆਂ ਖਾਣ ਲੱਗੀ, ਪਰ ਦਵਾਈ ਖਾਂਦੇ ਖਾਂਦੇ ਮੈਨੂੰ 3 ਦਿਨ ਹੋ ਗਏ ਸੀ। ਇੱਕ ਦਿਨ ਡਾਕਟਰ ਰਜੇਸ਼ ਦਾ ਮੇਰੇ ਲਈ ਰਿਸ਼ਤਾ ਆ ਗਿਆ। ਹੁਣ ਮੇਰੀ ਮਾਂ ਬਹੁਤ ਖੁਸ਼ ਸੀ ਤੇ ਮੇਰੀਆਂ ਤਿਆਰੀਆਂ ਕਰਨ ਵਿੱਚ ਬਿਜ਼ੀ ਸੀ। ਮੈਂ ਕਮਰੇ ਵਿੱਚ ਲੰਮੀ ਪਈ ਰੋਂਦੀ ਸੀ। ਮੈਂ ਕਿਸੇ ਵੀ ਸ਼ਰੀਫ ਇਨਸਾਨ ਨੂੰ ਧੋਖਾ ਨਹੀਂ ਦੇ ਸਕਦੀ ਸੀ। ਮੈਂ ਆਪਣੀ ਇੱਜ਼ਤ ਪਹਿਲਾਂ ਹੀ ਗਵਾ ਲਈ ਸੀ। ਮੈਂ ਕਿਸੇ ਸ਼ਰੀਫ ਦੀ ਘਰਵਾਲੀ ਬਣਨ ਦੇ ਲਾਇਕ ਵੀ ਨਹੀਂ ਸੀ। ਜੇ ਮੈਂ ਅਬੋਰਸ਼ਨ ਵੀ ਕਰਾਉਂਦੀ ਤਾਂ ਬਿਨਾਂ ਕਿਸੇ ਨੂੰ ਦੱਸੇ ਡਾਕਟਰ ਰਜੇਸ਼ ਨਾਲ ਵਿਆਹ ਕਰਵਾ ਲੈਂਦੀ, ਤਾਂ ਮੇਰਾ ਜ਼ਮੀਰ ਇਸ ਗੱਲ ਨੂੰ ਨਹੀਂ ਮੰਨਦਾ ਸੀ ਕਿ ਮੈਂ ਕਿਸੇ ਨੂੰ ਧੋਖੇ ਵਿੱਚ ਰੱਖ ਕੇ ਵਿਆਹ ਕਰਵਾ ਲਵਾਂ। ਦੁਪਹਿਰ ਤੋਂ ਸ਼ਾਮ ਹੋ ਗਈ ਸੀ, ਮੈਂ ਕਮਰੇ ਤੋਂ ਹੀ ਨਹੀਂ ਨਿਕਲੀ ਸੀ। ਸ਼ਾਇਦ ਮੁੰਡੇ ਵਾਲੇ ਆ ਗਏ ਸੀ, ਕਿਉਂਕਿ ਬਾਹਰ ਰੌਲਾ ਪੈਣ ਲੱਗ ਗਿਆ ਸੀ। ਮੇਰੀ ਮਾਂ ਮੇਰੀਆਂ ਮਿੰਨਤਾਂ ਕਰੀ ਜਾਂਦੀ ਸੀ ਤੇ ਦਰਵਾਜ਼ਾ ਖੜਕਾਈ ਜਾਂਦੀ ਸੀ ਕਿ ਨਿਸ਼ੂ, ਤਿਆਰ ਹੋ ਜਾ, ਮੁੰਡੇ ਵਾਲੇ ਆਉਣ ਵਾਲੇ ਆ। ਰਿਸ਼ਤੇਦਾਰ ਆਏ ਤਾਂ ਮੇਰੀ ਮਾਂ ਇੱਕ ਵਾਰ ਫਿਰ ਦਰਵਾਜ਼ਾ ਖੜਕਾਉਣ ਲੱਗ ਪਈ ਤੇ ਕਹਿਣ ਲੱਗੀ ਕਿ ਨਿਸ਼ੂ, ਕੀ ਹੋ ਗਿਆ, ਤੂੰ ਬਾਹਰ ਕਿਉਂ ਨਹੀਂ ਨਿਕਲਦੀ? ਜੇ ਕੋਈ ਗੱਲ ਆ ਤਾਂ ਘੱਟੋ ਘੱਟ ਮੈਨੂੰ ਤਾਂ ਦੱਸ ਦੇ। ਮੈਂ ਦਰਵਾਜ਼ਾ ਖੋਲ੍ਹ ਦਿੱਤਾ। ਮੇਰੀ ਹਾਲਤ ਦੇਖ ਕੇ ਮੇਰੀ ਮਾਂ ਹੈਰਾਨ ਰਹਿ ਗਈ। ਮੈਂ ਆਪਣੀ ਮਾਂ ਨੂੰ ਗਲੇ ਲਾਇਆ ਤੇ ਰੋਣ ਲੱਗ ਪਈ। ਕਹਿਣ ਲੱਗੀ ਕਿ ਏਦਾਂ ਨਹੀਂ ਰੋਂਦੇ, ਆਖਰ ਦੱਸ ਤਾਂ ਸਹੀ ਕੀ ਹੋਇਆ? ਮੈਂ ਕਿਹਾ, ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ। ਮੇਰੀ ਗੱਲ ਤੇ ਮੇਰੀ ਮਾਂ ਹੱਸ ਪਈ, ਕਹਿਣ ਲੱਗੀ, ਬਸ ਇੰਨੀ ਛੋਟੀ ਜਿਹੀ ਗੱਲ ਆ, ਮੁੰਡਾ ਬਹੁਤ ਚੰਗਾ, ਉਹ ਕਹਿੰਦਾ ਕਿ ਵਿਆਹ ਤੋਂ ਬਾਅਦ ਤੂੰ ਚਾਹੇ ਤਾਂ ਮੈਨੂੰ ਵੀ ਆਪਣੇ ਨਾਲ ਰੱਖ ਸਕਦੀ ਆਂ। ਉਹ ਤਾਂ ਮੈਂ ਹੀ ਮੁੰਡੇ ਨੂੰ ਮਨ੍ਹਾ ਕਰ ਦਿੱਤਾ ਕਿ ਆਪਣੇ ਘਰ ਹੀ ਠੀਕ ਆ, ਤੂੰ ਆਪਣੀ ਜ਼ਿੰਦਗੀ ਇੰਜੋਏ ਕਰੀਂ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇੱਦਾਂ ਦੇ ਮੁੰਡੇ ਕਿੱਥੇ ਮਿਲਦੇ ਆ? ਚੱਲ ਜਲਦੀ ਨਾਲ ਤਿਆਰ ਹੋ ਜਾ, ਰਿਸ਼ਤੇਦਾਰ ਆ ਗਏ ਆ। ਮੈਂ ਉਦੋਂ ਤੱਕ ਉਹਨਾਂ ਦੇ ਨਾਲ ਬੈਠੀ ਗੱਲਾਂ ਕਰਦੀ ਆਂ ਤੇ ਸਭ ਕੁਝ ਰਸੋਈ ਵਿੱਚ ਤਿਆਰ ਆ, ਬਸ ਟਰੇ ਵਿੱਚ ਰੱਖ ਕੇ ਲੈ ਜਾਈਂ। ਮਾਂ ਇੰਨਾ ਕਹਿ ਕੇ ਚਲੀ ਗਈ ਤੇ ਮੈਂ ਮਸਾਂ ਹੀ ਬਾਥਰੂਮ ਵਿੱਚ ਗਈ ਤੇ ਤਿਆਰ ਹੋ ਕੇ ਰਸੋਈ ਵਿੱਚ ਆ ਗਈ। ਮਾਂ ਨੇ ਸਭ ਕੁਝ ਪਹਿਲਾਂ ਹੀ ਤਿਆਰ ਕੀਤਾ ਹੋਇਆ ਸੀ। ਮੈਂ ਚਾਹ ਲੈ ਕੇ ਰਿਸ਼ਤੇਦਾਰਾਂ ਦੇ ਸਾਹਮਣੇ ਗਈ। ਦੋ ਔਰਤਾਂ ਸੀ, ਜਿਨ੍ਹਾਂ ਵਿੱਚੋਂ ਇੱਕ ਮੁੰਡੇ ਦੀ ਭੈਣ ਸੀ ਤੇ ਇੱਕ ਉਹਦੀ ਮਾਂ ਸੀ। ਕਾਫੀ ਪੜ੍ਹੀਆਂ ਲਿਖੀਆਂ ਤੇ ਸੰਸਕਾਰੀ ਸੀ ਤੇ ਉਹਨਾਂ ਔਰਤਾਂ ਨੇ ਮੈਨੂੰ ਪਹਿਲੀ ਨਜ਼ਰ ਵਿੱਚ ਹੀ ਪਸੰਦ ਕਰ ਲਿਆ। ਮੇਰੇ ਹੱਥ ਵਿੱਚ ਸ਼ਗਨ ਦੇ ਪੈਸੇ ਰੱਖ ਦਿੱਤੇ ਸੀ। ਜਲਦੀ ਹੀ ਵਿਆਹ ਦੀ ਤਰੀਕ ਦੇ ਕੇ ਚਲੀਆਂ ਗਈਆਂ। ਇੱਕ ਮਹੀਨੇ ਬਾਅਦ ਮੇਰਾ ਵਿਆਹ ਸੀ। ਮੈਂ ਇੰਨੀ ਜਲਦਬਾਜ਼ੀ ਤੋਂ ਹੈਰਾਨ ਸੀ, ਪਰ ਮੁੰਡੇ ਦੀ ਮਾਂ ਦਾ ਕਹਿਣਾ ਸੀ ਕਿ ਸਾਡਾ ਮੁੰਡਾ ਤਾਂ ਤੁਹਾਡੀ ਕੁੜੀ ਦਾ ਪਹਿਲਾਂ ਤੋਂ ਹੀ ਦੀਵਾਨਾ, ਤੇ ਦੀਵਾਨਾ ਵੀ ਕਿਉਂ ਨਾ ਹੋਵੇ, ਅਸੀਂ ਵੀ ਤੁਹਾਡੀ ਕੁੜੀ ਨੂੰ ਦੇਖ ਕੇ ਦੀਵਾਨੇ ਹੋ ਗਏ ਆਂ। ਇੰਨੀ ਸੋਹਣੀ ਤੇ ਪਿਆਰੀ ਜਿਹੀ ਬੱਚੀ ਆ। ਉਦੋਂ ਹੀ ਮੇਰਾ ਮੁੰਡਾ ਵੀ ਤੁਹਾਡੀ ਕੁੜੀ ਨੂੰ ਪਿਆਰ ਕਰ ਬੈਠਾ ਤੇ ਉਹ ਚਾਹੁੰਦਾ ਕਿ ਫਟਾਫਟ ਵਿਆਹ ਹੋ ਜਾਵੇ। ਮਾਂ ਤਾਂ ਵਿਆਹ ਦੀ ਤਿਆਰੀ ਵਿੱਚ ਲੱਗ ਗਈ ਸੀ। ਮੈਂ ਮਾਂ ਨੂੰ ਮਨ੍ਹਾ ਕਰਨਾ ਚਾਹੁੰਦੀ ਸੀ ਕਿ ਮਾਂ, ਇਹ ਵਿਆਹ ਨਹੀਂ ਮੈਂ ਕਰਵਾਉਣਾ ਚਾਹੁੰਦੀ, ਪਰ ਕਿਸ ਮੂੰਹ ਨਾਲ ਕਹਿੰਦੀ? ਹਜੇ ਮਾਂ ਦੀ ਹਾਲਤ ਥੋੜ੍ਹੀ ਜਿਹੀ ਠੀਕ ਹੋਈ ਸੀ ਤੇ ਦੁਬਾਰਾ ਮਾਂ ਬਿਮਾਰ ਹੋ ਜਾਂਦੀ ਤਾਂ ਮੈਂ ਕੀ ਕਰਦੀ?
ਮੇਰੀ ਇੰਨੀ ਤਪੱਸਿਆ, ਮੇਰਾ ਬਲੀਦਾਨ ਸਭ ਬੇਕਾਰ ਹੋ ਜਾਣਾ ਸੀ ਤੇ ਮੈਂ ਦਿਲ ਤੇ ਪੱਥਰ ਰੱਖ ਲਿਆ। ਹਫ਼ਤੇ ਬਾਅਦ ਮੈਂ ਜਾ ਕੇ ਅਬੋਰਸ਼ਨ ਕਰਵਾ ਲਿਆ। ਡਾਕਟਰ ਨੇ ਕੁਝ ਦਿਨ ਆਰਾਮ ਕਰਨ ਲਈ ਕਿਹਾ ਸੀ। ਮੈਂ ਮਾਂ ਨੂੰ ਕਿਹਾ ਕਿ ਮੇਰੀ ਸਿਹਤ ਠੀਕ ਨਹੀਂ, ਇਸ ਲਈ ਮੈਂ ਆਰਾਮ ਕਰਨਾ ਚਾਹੁੰਦੀ ਹਾਂ। ਮਾਂ ਨੇ ਮੇਰੀ ਹਾਲਤ ਦੇਖਦੇ ਹੋਏ ਮੈਨੂੰ ਡਿਸਟਰਬ ਨਹੀਂ ਕੀਤਾ ਸੀ। ਇਕੱਲੀ ਹੀ ਸਾਰਾ ਕੰਮ ਕਰਦੀ ਰਹੀ। ਫਿਰ ਵਿਆਹ ਦਾ ਦਿਨ ਆ ਗਿਆ। ਮੈਂ ਵਹੁਟੀ ਬਣ ਕੇ ਆਪਣੇ ਘਰ ਵਾਲੇ ਦੇ ਕਮਰੇ ਵਿੱਚ ਬੈਠੀ ਹੋਈ ਸੀ, ਪਰ ਮੇਰੇ ਦਿਲ ਦੀਆਂ ਧੜਕਣਾਂ ਤੇਜ਼ ਸੀ। ਮੈਂ ਸੋਚ ਲਿਆ ਸੀ ਕਿ ਮੈਂ ਸਭ ਕੁਝ ਦੱਸ ਦੇਣਾ ਤੇ ਉਹਦੇ ਕੋਲੋਂ ਕੁਝ ਵੀ ਨਹੀਂ ਲੁਕਾਉਂਗੀ। ਹੋ ਸਕਦਾ ਕਿ ਉਹ ਚੰਗਾ ਭਲਾ ਬੰਦਾ ਹੋਵੇ ਤੇ ਮੇਰੀ ਮਜਬੂਰੀ ਨੂੰ ਸਮਝੇ ਤੇ ਮੈਨੂੰ ਮਾਫ਼ ਕਰ ਦੇਵੇ। ਮੈਂ ਉਹਨੂੰ ਏਦਾਂ ਧੋਖੇ ਵਿੱਚ ਨਹੀਂ ਰੱਖਣਾ ਚਾਹੁੰਦੀ ਸੀ। ਜਦੋਂ ਰਾਜੇਸ਼ ਮੇਰੇ ਕਮਰੇ ਵਿੱਚ ਆਇਆ ਤੇ ਮੈਂ ਘੁੰਡ ਕੱਢ ਕੇ ਬੈਠੀ ਸੀ। ਮੈਂ ਦੇਖਿਆ ਕਿ ਉਹ ਬਹੁਤ ਸੋਹਣਾ ਸੀ। ਵਿਆਹ ਦੇ ਵੇਲੇ ਤਾਂ ਮੈਂ ਉਹਨੂੰ ਦੇਖਿਆ ਹੀ ਨਹੀਂ ਸੀ। ਮੇਰਾ ਦਿਲ ਕਿਸੇ ਚੀਜ਼ ਨੂੰ ਵੀ ਨਹੀਂ ਕਰਦਾ ਸੀ, ਪਰ ਮੈਨੂੰ ਆਪਣੀ ਕਿਸਮਤ ਤੇ ਰੋਣਾ ਆ ਰਿਹਾ ਸੀ ਕਿ ਕਾਸ਼ ਮੇਰੇ ਨਾਲ ਉਹ ਸਭ ਕੁਝ ਨਾ ਹੁੰਦਾ ਤੇ ਮੇਰੀ ਜ਼ਿੰਦਗੀ ਕਿੰਨੀ ਸੋਹਣੀ ਹੁੰਦੀ। ਰਾਜੇਸ਼ ਮੇਰੇ ਕੋਲ ਆ ਗਿਆ ਤੇ ਮੇਰੇ ਹੱਥ ਨੂੰ ਫੜ ਕੇ ਉਹਨੇ ਮੈਨੂੰ ਮੂੰਹ ਦਿਖਾਈ ਦੀ ਰਿੰਗ ਪਾਈ। ਮੇਰੇ ਵੱਲ ਦੇਖ ਰਿਹਾ ਸੀ ਤੇ ਹੌਲੀ-ਹੌਲੀ ਮੇਰਾ ਘੁੰਡ ਚੱਕ ਦਿੱਤਾ। ਕਾਫ਼ੀ ਦੇਰ ਮੈਨੂੰ ਦੇਖਦਾ ਰਿਹਾ ਤੇ ਮੇਰੇ ਹੱਥਾਂ ਨੂੰ ਚੁੰਮਣ ਹੀ ਵਾਲਾ ਸੀ ਕਿ ਮੈਂ ਫਟਾਫਟ ਆਪਣੇ ਹੱਥ ਪਿੱਛੇ ਕਰ ਲਏ। ਮੇਰੀ ਹਰਕਤ ਤੋਂ ਇਹ ਦੇਖ ਕੇ ਉਹ ਹੈਰਾਨ ਸੀ ਤੇ ਕਹਿਣ ਲੱਗਾ ਕਿ ਏਦਾਂ ਤੂੰ ਕਿਉਂ ਕਰ ਰਹੀ ਆਂ? ਮੈਂ ਤੇਰਾ ਘਰ ਵਾਲਾ, ਤੇਰੇ ਤੇ ਹੱਕ ਰੱਖਦਾ। ਮੈਂ ਦੇਖਿਆ ਤਾਂ ਉਹਦੀਆਂ ਅੱਖਾਂ ਵਿੱਚ ਇੱਕ ਖੁਸ਼ੀ ਦੀ ਲਹਿਰ ਸੀ। ਮੈਂ ਕਿਹਾ ਕਿ ਇਸ ਰਿਸ਼ਤੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦੀ ਹਾਂ। ਇਹ ਕਹਿੰਦੇ ਕਹਿੰਦੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਹਨੇ ਮੇਰੇ ਹੰਝੂ ਸਾਫ਼ ਕੀਤੇ ਤੇ ਕਹਿਣ ਲੱਗਾ ਕਿ ਵੀ ਕਹਿਣ ਦੀ ਲੋੜ ਨਹੀਂ, ਮੈਂ ਸਭ ਕੁਝ ਜਾਣਦਾ। ਮੈਂ ਤਾਂ ਹੈਰਾਨ ਸੀ ਕਿ ਇੱਕਦਮ ਮੈਨੂੰ ਬਹੁਤ ਧੱਕਾ ਜਿਹਾ ਲੱਗਿਆ, ਜਾਣੀ ਕਿ ਮੇਰੇ ਘਰ ਵਾਲੇ ਨੂੰ ਸਭ ਕੁਝ ਪਤਾ ਸੀ, ਫਿਰ ਵੀ ਜਾਣ ਬੁੱਝ ਕੇ ਮੇਰੇ ਵਰਗੀ ਕੁੜੀ ਨਾਲ ਉਹਨੇ ਵਿਆਹ ਕਰਵਾਇਆ। ਮੈਂ ਉਹਦੇ ਵੱਲ ਦੇਖਣ ਲੱਗੀ। ਉਹ ਕਹਿਣ ਲੱਗਾ ਕਿ ਮੈਨੂੰ ਸਭ ਕੁਝ ਪਤਾ, ਤੇਰੇ ਤੇ ਰਾਜ ਦਾ ਸਾਰਾ ਸੱਚ ਮੈਨੂੰ ਪਤਾ। ਇਹ ਸੁਣ ਕੇ ਤਾਂ ਮੈਂ ਸੁੰਨ ਹੀ ਹੋ ਗਈ, ਜਾਣੀ ਕਿ ਡਾਕਟਰ ਨੂੰ ਸਭ ਕੁਝ ਪਤਾ ਸੀ ਕਿ ਅੱਗੇ ਮੇਰੇ ਨਾਲ ਕੀ ਹੋਣ ਵਾਲਾ। ਮੈਨੂੰ ਨਹੀਂ ਪਤਾ ਸੀ ਕਿ ਮੈਂ ਆਪਣਾ ਸਿਰ ਹੀ ਝੁਕਾ ਲਿਆ। ਮੇਰੇ ਘਰ ਵਾਲੇ ਨੇ ਮੇਰਾ ਹੱਥ ਫੜਿਆ ਤੇ ਕਹਿਣ ਲੱਗਾ, ਤੇਰੀ ਮਾਂ ਜਿਸ ਹਸਪੀਟਲ ਵਿੱਚ ਐਡਮਿਟ ਸੀ, ਮੇਰੀ ਡਿਊਟੀ ਉਸ ਹਸਪਤਾਲ ਵਿੱਚ ਸੀ। ਮੈਂ ਤੇਰੀ ਮਾਂ ਦਾ ਸਾਰਾ ਇਲਾਜ ਕਰ ਲਿਆ ਸੀ। ਉਹਨੇ ਮੈਨੂੰ ਦੱਸਿਆ ਸੀ ਕਿ ਇੱਕ ਕੁੜੀ ਆਪਣੀ ਮਾਂ ਨੂੰ ਲੈ ਕੇ ਆਈ ਆ, ਬੜੀ ਮਜਬੂਰੀ ਆ, ਪੈਸਿਆਂ ਦਾ ਇੰਤਜ਼ਾਮ ਨਹੀਂ ਕਰ ਸਕਦੀ। ਪਰ ਇਹਦੇ ਵਿੱਚ ਅਸੀਂ ਵੀ ਕੀ ਕਰ ਸਕਦੇ ਸੀ? ਪੇਸ਼ੈਂਟ ਤੋਂ ਪੂਰੀ ਫੀਸ ਲੈਣੀ ਆ, ਸਾਨੂੰ ਵੀ ਡਾਕਟਰ ਦੇ ਆਰਡਰ ਦਿੱਤੇ ਹੁੰਦੇ ਸੀ। ਇਸ ਲਈ ਮੈਂ ਆਪਣੇ ਨਾਲ ਦੇ ਡਾਕਟਰ ਨੂੰ ਕਹਿ ਦਿੱਤਾ ਕਿ ਤੇਰਾ ਫਰਜ਼ ਆ ਕਿ ਉਹਨੂੰ ਪੂਰਾ ਕਰ। ਰਾਜ ਮੇਰਾ ਭਰਾ, ਇੱਕ ਹੀ ਮਾਂ ਦੇ ਪੇਟ ਵਿੱਚੋਂ ਜੰਮੇ ਆ, ਪਰ ਪਿਓ ਦੋਵਾਂ ਦੇ ਵੱਖ-ਵੱਖ ਆ।
ਪਹਿਲਾਂ ਮੇਰੀ ਮਾਂ ਦਾ ਵਿਆਹ ਰਾਜ ਦੇ ਪਿਓ ਨਾਲ ਹੋਇਆ ਸੀ, ਜੋ ਕਿ ਇੱਕ ਜੁਆਰੀ ਅਤੇ ਸ਼ਰਾਬੀ ਸੀ। ਮੇਰੀ ਮਾਂ ਨੂੰ ਬਹੁਤ ਮਾਰਦਾ ਹੁੰਦਾ ਸੀ। ਇੱਕ ਦਿਨ ਸ਼ਰਾਬ ਪੀ ਕੇ ਕਿਸੇ ਗੱਡੀ ਦੇ ਥੱਲੇ ਆ ਗਿਆ ਤੇ ਮੌਤ ਹੋ ਗਈ। ਮੇਰੇ ਪਾਪਾ ਨੇ ਮੇਰੀ ਮਾਂ ਨੂੰ ਸਹਾਰਾ ਦਿੱਤਾ ਤੇ ਰਾਜ ਨੂੰ ਵੀ। ਰਾਜ ਉਸ ਵੇਲੇ ਸਿਰਫ 5 ਸਾਲ ਦਾ, ਪਰ ਉਹਦੇ ਵਿੱਚ ਸਾਰੀਆਂ ਆਦਤਾਂ ਆਪਣੇ ਪਿਓ ਵਾਲੀਆਂ ਸੀ। ਉਹ ਸ਼ੁਰੂ ਤੋਂ ਹੀ ਵਿਗੜਿਆ ਹੋਇਆ ਸੀ, ਪੜ੍ਹਨ ਲਿਖਣ ਦਾ ਕੋਈ ਸ਼ੌਕ ਨਹੀਂ ਸੀ। ਇੱਕ ਸਾਲ ਬਾਅਦ ਮੈਂ ਹੋਇਆ ਤਾਂ ਮੇਰੇ ਪਾਪਾ ਬਹੁਤ ਖੁਸ਼ ਸੀ। ਉਹਨਾਂ ਨੇ ਰਾਜ ਨੂੰ ਵੀ ਆਪਣਾ ਸਕਾ ਮੁੰਡਾ ਹੀ ਮੰਨਿਆ ਸੀ, ਪਰ ਰਾਜ ਕਦੀ ਵੀ ਮੇਰੇ ਪਿਓ ਨੂੰ ਆਪਣਾ ਸਕਾ ਪਿਓ ਨਹੀਂ ਮੰਨ ਸਕਿਆ। ਮੰਨਿਆ ਕਿ ਹੌਲੀ-ਹੌਲੀ ਉਹ ਗਲਤ ਬਹਿਣੀ ਉੱਠਣੀ ਵਿੱਚ ਰਹਿਣ ਲੱਗ ਪਿਆ ਤੇ ਵਿਗੜ ਗਿਆ ਸੀ। ਗੁੱਸੇ ਵਿੱਚ ਪਾਪਾ ਨੇ ਉਹਨੂੰ ਘਰੋਂ ਕੱਢ ਦਿੱਤਾ। ਮੇਰੀ ਮਾਂ ਵੀ ਉਹਨੂੰ ਦੇਖ ਕੇ ਪਰੇਸ਼ਾਨ ਸੀ। ਉਹਦੇ ਨਾਲ ਸਾਰੇ ਰਿਸ਼ਤੇ ਖਤਮ ਕਰ ਲਏ ਸੀ, ਪਰ ਮੈਂ ਚਾਹੁੰਦਾ ਸੀ ਕਿ ਰਾਜ ਕਿਸੇ ਤਰ੍ਹਾਂ ਸਿੱਧੇ ਰਾਹ ਤੇ ਆ ਜਾਵੇ। ਮੈਂ ਵਿੱਚ-ਵਿੱਚ ਉਹਦੇ ਨਾਲ ਗੱਲ ਕਰ ਲੈਂਦਾ ਸੀ, ਉਹਦੀ ਮਦਦ ਵੀ ਕਰ ਦਿੰਦਾ ਸੀ। ਉਸ ਦਿਨ ਮੇਰੇ ਕੋਲ ਆਇਆ ਤੇ ਉਹਨੇ ਆਪਣੇ ਆਪ ਨੂੰ ਸੁਧਾਰਨ ਦਾ ਝੂਠਾ ਨਾਟਕ ਕੀਤਾ ਕਿ ਦੇਖ, ਮੈਂ ਬਿਲਕੁਲ ਸੁਧਰ ਗਿਆ, ਮੈਨੂੰ ਇੱਕ ਕੁੜੀ ਨਾਲ ਪਿਆਰ ਹੋ ਗਿਆ, ਉਹਦੇ ਨਾਲ ਵਿਆਹ ਕਰਕੇ ਜ਼ਿੰਦਗੀ ਬਿਤਾਉਣਾ ਚਾਹੁੰਦਾ, ਪਰ ਉਹਦੀ ਮਾਂ ਬਹੁਤ ਬਿਮਾਰ ਆ, ਉਹਦੇ ਕੋਲ ਪੈਸੇ ਨਹੀਂ, ਉਹਦਾ ਇਲਾਜ ਕਰ ਦਿਓ, ਮੈਂ ਵਾਅਦਾ ਕਰਦਾ ਸਾਰੇ ਗਲਤ ਕੰਮ ਛੱਡ ਦਿਊਂਗਾ। ਇਸ ਲਈ ਮੈਂ ਤੇਰੀ ਮਾਂ ਦੀ ਫੀਸ ਜਮ੍ਹਾਂ ਕਰਵਾ ਦਿੱਤੀ। ਪਰ ਮੈਨੂੰ ਕੀ ਪਤਾ ਸੀ ਕਿ ਇਹ ਉਹਦੀ ਚਾਲ ਸੀ ਤੇ ਬਾਅਦ ਵਿੱਚ ਮੈਨੂੰ ਰਾਜ ਦੇ ਦੋਸਤ ਨੇ ਦੱਸਿਆ ਕਿ ਰਾਜ ਦੇ ਕੀ ਇਰਾਦੇ ਆ। ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਰਾਜ ਤੇਰੀ ਇੱਜ਼ਤ ਖਰਾਬ ਕਰ ਚੁੱਕਿਆ, ਪਰ ਰੱਬ ਨੇ ਉਹਨੂੰ ਉਹਦੇ ਕਿਸੇ ਕੀਤੇ ਦੀ ਸਜ਼ਾ ਦੇ ਦਿੱਤੀ। ਉਹ ਆਪਣੀ ਜ਼ਿੰਦਗੀ ਦੇ ਆਖਰੀ ਕੱਟ ਰਿਹਾ। ਕੁਝ ਦਿਨ ਪਹਿਲਾਂ ਹੀ ਉਹਦੀ ਸਿਹਤ ਖਰਾਬ ਹੋ ਗਈ। ਡਾਕਟਰ ਤੋਂ ਚੈੱਕਅਪ ਕਰਾਉਣ ਤੋਂ ਪਤਾ ਲੱਗਿਆ ਕਿ ਉਹਨੂੰ ਆਖਰੀ ਸਟੇਜ ਦਾ ਹੀ ਕੈਂਸਰ ਆ। ਉਹ ਕੁਝ ਹੀ ਦਿਨਾਂ ਦਾ ਮਹਿਮਾਨ ਆ। ਉਹਨੇ ਮੈਨੂੰ ਹੱਥ ਜੋੜ ਕੇ ਰੋਂਦੇ ਹੋਏ ਕਿਹਾ ਸੀ ਕਿ ਉਸ ਕੁੜੀ ਨੂੰ ਮੇਰੇ ਕੋਲ ਲੈ ਆ ਤੇ ਮੈਂ ਮਾਫ਼ੀ ਮੰਗਣਾ ਚਾਹੁੰਦਾ ਹਾਂ। ਮੈਂ ਉਸ ਕੁੜੀ ਦੀ ਮਜਬੂਰੀ ਦਾ ਫਾਇਦਾ ਚੁੱਕਿਆ, ਉਹਦੇ ਨਾਲ ਬਹੁਤ ਗਲਤ ਕੀਤਾ। ਕਾਸ਼ ਉਹਦੇ ਦਰਦ ਨੂੰ ਮਹਿਸੂਸ ਕਰਦਾ ਤੇ ਇਨਸਾਨੀਅਤ ਦੇ ਨਾਂ ਤੇ ਉਹਦੀ ਮਦਦ ਕਰਦਾ, ਮੈਂ ਇਹ ਪਾਪ ਕਰਨ ਤੋਂ ਬਚ ਜਾਂਦਾ। ਨਿਸ਼ੂ ਦੇ ਉਸ ਰਾਤ ਦੇ ਹੌਂਕਿਆਂ ਦੀਆਂ ਆਵਾਜ਼ਾਂ ਮੇਰੇ ਕੰਨਾਂ ਵਿੱਚ ਗੂੰਜਦੀਆਂ। ਮੈਂ ਬੜਾ ਬੇਚੈਨ ਆ। ਰੱਬ ਨੇ ਉਹ ਸੁਣ ਲਈ ਤੇ ਉਹਨੂੰ ਸਜ਼ਾ ਦੇ ਦਿੱਤੀ। ਇਸੇ ਸਜ਼ਾ ਦਾ ਹੀ ਉਹ ਹੱਕਦਾਰ ਆ, ਪਰ ਮਰਨ ਤੋਂ ਪਹਿਲਾਂ ਉਸ ਕੁੜੀ ਤੋਂ ਮਾਫ਼ੀ ਮੰਗਣਾ ਚਾਹੁੰਦਾ। ਉਦੋਂ ਹੀ ਤੇਰੇ ਉੱਪਰ ਲੱਗੇ ਦਾਗ ਮਿਟ ਤਾਂ ਨਹੀਂ ਸਕਦੇ। ਇਸ ਲਈ ਮੈਂ ਤੇਰੇ ਨਾਲ ਵਿਆਹ ਕਰਵਾ ਲਿਆ ਤੇ ਤੈਨੂੰ ਇਹ ਕਹਿਣਾ ਕਿ ਤੂੰ ਰਾਜ ਨੂੰ ਮਾਫ਼ ਕਰ ਦੇ। ਮੈਨੂੰ ਪਤਾ ਕਿ ਤੇਰੇ ਲਈ ਬਹੁਤ ਵੱਡੀ ਗੱਲ ਆ, ਪਰ ਇੱਕ ਮਰਦੇ ਇਨਸਾਨ ਨੂੰ ਮਾਫ਼ ਕਰਨਾ ਬਹੁਤ ਵੱਡਾ ਪੁੰਨ ਹੁੰਦਾ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆਉਣ ਲੱਗ ਪਏ ਸੀ। ਮੈਂ ਦਰਦ ਜੋ ਤਕਲੀਫ਼ ਦੇਖੀ ਸੀ, ਰੱਬ ਨੇ ਉਹਦਾ ਨਿਆਂ ਲੈ ਲਿਆ ਸੀ। ਅੱਜ ਵਿਸ਼ਵਾਸ ਹੋ ਗਿਆ ਸੀ ਕਿ ਰੱਬ ਕਿਤੇ ਨਾ ਕਿਤੇ ਜ਼ਰੂਰ ਹੁੰਦਾ। ਮੈਂ ਆਪਣੇ ਘਰ ਵਾਲੇ ਨੂੰ ਅਬੋਰਸ਼ਨ ਵਾਲੀ ਗੱਲ ਵੀ ਦੱਸ ਦਿੱਤੀ ਸੀ। ਮੇਰੀ ਗੱਲ ਤੋਂ ਉਹਨੂੰ ਬਹੁਤ ਦੁੱਖ ਹੋਇਆ ਸੀ। ਉਹ ਕਹਿਣ ਲੱਗਿਆ ਕਿ ਜੇ ਇਸ ਬੱਚੇ ਦਾ ਅਬੋਰਸ਼ਨ ਨਾ ਕਰਵਾਉਂਦੀ ਤਾਂ ਮੈਂ ਇਹਨੂੰ ਅਪਣਾ ਲੈਣਾ ਸੀ। ਇਹ ਕਹਿ ਕੇ ਘਰ ਵਾਲੇ ਨੇ ਮੈਨੂੰ ਆਪਣੇ ਨਾਲ ਲਾ ਲਿਆ। ਪਤਾ ਨਹੀਂ ਲੱਗਿਆ ਕਿ ਮੈਂ ਰੋਂਦੇ ਰੋਂਦੇ ਕਦੋਂ ਉਹਦੀਆਂ ਬਾਹਾਂ ਵਿੱਚ ਸੌਂ ਗਈ ਤੇ ਉਹਨੇ ਮੈਨੂੰ ਡਿਸਟਰਬ ਨਹੀਂ ਕੀਤਾ। ਮੈਨੂੰ ਇੱਕ ਕੱਚ ਦੀ ਗੁੱਡੀ ਦੀ ਤਰ੍ਹਾਂ ਉਹਨੇ ਮੈਨੂੰ ਆਪਣੇ ਨਾਲ ਲਾ ਕੇ ਬੈਠਾ ਸੀ। ਹੌਲੀ ਹੌਲੀ ਮੈਨੂੰ ਸਵਾ ਦਿੱਤਾ। ਸਵੇਰ ਨੂੰ ਮੈਂ ਉੱਠੀ ਤਾਂ ਮੇਰੀ ਸੱਸ ਮੇਰੇ ਕਮਰੇ ਵਿੱਚ ਆਈ। ਮੈਂ ਉਹਦੇ ਪੈਰੀਂ ਹੱਥ ਲਾਇਆ ਤੇ ਉਹਨੇ ਮੈਨੂੰ ਆਸ਼ੀਰਵਾਦ ਦਿੱਤਾ ਸੀ। ਮੇਰੀ ਸੱਸ ਤੇ ਮੇਰਾ ਸਹੁਰਾ ਤੇ ਮੇਰਾ ਘਰ ਵਾਲਾ ਬਹੁਤ ਚੰਗੇ ਸੀ, ਬੜੇ ਪਿਆਰ ਕਰਨ ਵਾਲੇ ਸੀ। ਮੈਂ ਤਾਂ ਇੱਦਾਂ ਦੇ ਪਰਿਵਾਰ ਵਿੱਚ ਆ ਕੇ ਧੰਨ ਹੋ ਗਈ ਸੀ। ਸਾਰੇ ਮੇਰਾ ਬੜਾ ਧਿਆਨ ਰੱਖਦੇ ਸੀ। ਮੇਰਾ ਘਰ ਵਾਲਾ ਮੈਨੂੰ ਅਗਲੇ ਦਿਨ ਰਾਜ ਦੇ ਕੋਲ ਲੈ ਕੇ ਗਿਆ। ਮੈਂ ਜਾਣਾ ਨਹੀਂ ਚਾਹੁੰਦੀ ਸੀ, ਮੈਂ ਉਹਦੀ ਸ਼ਕਲ ਵੀ ਦੇਖਣਾ ਨਹੀਂ ਚਾਹੁੰਦੀ ਸੀ, ਪਰ ਫਿਰ ਮੈਂ ਸੋਚਿਆ ਕਿ ਉਹਨੇ ਮੇਰੀ ਮਾਂ ਦੀ ਜਾਨ ਬਚਾਈ ਸੀ। ਉਹਨੇ ਮੇਰੇ ਨਾਲ ਜ਼ਬਰਦਸਤੀ ਨਹੀਂ ਕੀਤੀ ਸੀ, ਬਲਕਿ ਮੈਂ ਆਪਣਾ ਆਪ ਉਹਨੂੰ ਦੇ ਦਿੱਤਾ ਸੀ। ਉਸ ਤੋਂ ਬਾਅਦ ਮੈਂ ਉਹਦੀ ਕੀਮਤ ਲੈ ਲਈ ਸੀ। ਇਸ ਲਈ ਮੈਂ ਰਾਜ ਦੇ ਕੋਲ ਚਲੀ ਗਈ। ਉਹਨੂੰ ਸੱਚੇ ਦਿਲੋਂ ਮਾਫ਼ ਕਰ ਦਿੱਤਾ ਸੀ, ਬਲਕਿ ਉਹਦੇ ਠੀਕ ਹੋਣ 'ਤੇ ਰੱਬ ਅੱਗੇ ਅਰਦਾਸਾਂ ਵੀ ਕੀਤੀਆਂ। ਰਾਜ ਦੇ ਕੋਲ ਹੁਣ ਜ਼ਿਆਦਾ ਸਮਾਂ ਨਹੀਂ ਸੀ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ। ਅੱਜ ਮੈਂ ਆਪਣੇ ਘਰ ਵਾਲੇ ਤੇ ਆਪਣੇ ਸਹੁਰਿਆਂ ਵਿੱਚ ਇੱਕ ਖੁਸ਼ੀ ਦੀ ਜ਼ਿੰਦਗੀ ਜੀ ਰਹੀ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।